ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ PTC News ਦਾ, ਜਿਹੜੇ ਸਾਡੇ ਪਿੰਡ ਆਏ ਆ।
ਲੋਹੜੀ ਪਹਿਲਾਂ ਕਿਵੇਂ ਲੋਹੜੀ ਮਨਾਉਂਦੇ ਹੁੰਦੇ ਸੀ?
ਸਾਰੇ ਘਰਾਂ ਤੇ ਪਾਥੀਆਂ ਤੇ ਗੋਹਾਂ ਤੇ ਲਾ ਲਾ ਕੇ ਬੜੀ ਬੜੀ ਪਾਥੀ ਇੱਥੇ ਇੱਥੇ ਲੋਹੜੀ ਬਾਲਦੇ ਸੀ ਇਸੀ ਜਗ੍ਹਾ ਤੇ।
ਇਹ ਛਿੱਤਰ ਖਾਣੇ ਤਾਂ ਖੇਡਣ ਪਿੱਛੇ ਖਾਣੇ ਬਜ਼ੁਰਗਾਂ ਤੋਂ।
ਪਰ ਪੰਜਾਬ ਪੁਲਿਸ ਤੋਂ ਰਿਟਾਇਰ ਹੋ ਗਏ ਜੀ।
ਚਲਾਨ ਚਲੂਨ ਕੱਟੇ ਫਿਰ ਬਹੁਤ?
ਚਲਾਨ ਤਾਂ ਕਰਨੇ ਹੀ ਪੈਂਦੇ ਆ ਜੀ ਫਿਰ।
ਜੇ ਅੱਜ ਫਿਰ ਤੁਹਾਡੇ ਜੱਫੇ ਪਵਾ ਦਈਏ?
ਨਾ ਨਾ, ਹੁਣ ਕਾਹਦੇ ਜੱਫੇ ਰਹਿ ਗਏ।
ਨਾ ਕੋਈ ਮਖੌਲ ਵਾਲੀ ਗੱਲ ਕਰ ਰਹੇ ਹੋ?
ਕਰਨਾ ਹੁਣ ਨਹੀਂ, ਮਖੌਲ ਕਰਾਉਂਦਾ ਹੀ ਨਹੀਂ ਜੀ ਕੋਈ ਹੈਗਾ, ਅਗਲਾ ਗਲ ਨੂੰ ਪੈਂਦਾ।
ਅੱਛਾ
ਕੋਈ ਚੋਰੀ ਨਹੀਂ ਸੀ, ਕੋਈ ਠੱਗੀ ਨਹੀਂ ਸੀ, ਕੋਈ ਕਿਸੇ ਦੇ ਗੇਟ ਨਹੀਂ ਸੀ। ਅੱਜ ਵਾਂਗ ਨਹੀਂ ਹੈਗਾ ਵੀ ਤਾਲੇ ਵੀ ਟੁੱਟ ਜਾਣ। ਸਾਡੀ ਸਰਕਾਰਾਂ ਨੇ ਕੀ ਹਾਲ ਕਰਤੇ ਆ, ਇੱਕੇ ਨੌਕਰੀ ਹੈ, ਜਾਂ ਤਾਂ ਸਿਕਿਉਰਿਟੀ ਕਰ ਲਓ ਜਾਂ ਫਿਰ ਸਮੈਕ ਪੀ ਕੇ।
ਸੱਭਿਆਚਾਰ ਇੱਥੇ ਪਿੰਡਾਂ ਦੇ ਵਿੱਚ ਨਹੀਂ ਰਿਹਾ, ਨਾ ਬੱਚਿਆਂ ਨੂੰ ਪਤਾ। ਤਾਂ ਹੀ ਸਾਡੇ ਪੰਜਾਬ ਦਾ ਸਾਡਾ ਭੱਠਾ ਬੈਠ ਗਿਆ। ਨਾ ਇਹਨਾਂ ਨੂੰ ਆਪਣੀ ਬੋਲੀ ਦਾ ਪਤਾ, ਮਾਂ ਬੋਲੀ ਦਾ, ਨਾ ਇਹਨਾਂ ਨੂੰ ਪਤਾ ਵੀ ਖੇਡ ਚੀਜ਼ ਕੀ ਹੈ ਜੀ।
ਜਨਮ ਲੈ ਲਿਆ, ਫਿਰ ਉਹਨੂੰ ਮੋਬਾਈਲ ਫੜਾ ਦਿੰਦੇ ਆ, ਸੰਸਕਾਰ ਹੀ ਬਾਈ ਜੀ ਖਤਮ ਹੋ ਗਏ।
ਅੱਜ ਕੱਲ੍ਹ ਕਿਸੇ ਲੇਡੀਜ਼ ਨੂੰ, ਔਰਤ ਨੂੰ ਇਹ ਨਹੀਂ ਪਤਾ ਵੀ ਪਾਣੀ ਹੱਥੀਂ ਰੋਟੀ ਕੀ ਹੁੰਦੀ।
ਜਿਹੜਾ ਬਰੌਂਟਾ ਨਾ, ਇੱਥੇ ਅਸੀਂ ਪੀਰ ਪਲਾਂੜਾ ਖੇਡਦੇ ਹੁੰਦੇ ਸੀਗੇ।
ਜੀ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕੀ ਨਾਮ ਹੈ ਜੀ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਸ ਪਿੰਡ 'ਚ ਰਹਿੰਦੇ ਨੂੰ?
ਮੇਰਾ ਜਨਮ ਉੱਨੀ ਸੌ ਚੌਂਹਠ ਦਾ ਜੀ, ਦੋ ਅਕਤੂਬਰ ਉੱਨੀ ਸੌ ਚੌਂਹਠ।
ਜੀ।
ਇੱਥੇ ਅਸੀਂ ਬਚਪਨ ਦੇ ਵਿੱਚ ਜਿੱਥੇ ਬੋਹੜ ਦੇ ਥੱਲੇ ਬੈਠੇ ਹਾਂ, ਇੱਥੇ ਇਹ ਥੜੇ ਸਾਡੇ ਸਾਹਮਣੇ ਬਣਾਏ ਗਏ ਹੈ।
ਜੀ ਜੀ ਜੀ।
ਇਹ ਟੋਭਾ ਸੀ ਜਿਹੜਾ, ਇਹ ਟੋਭੇ ਦਾ ਪਾਣੀ ਇੰਨਾ ਸਾਫ਼ ਸੀ ਕਿ ਸਾਡਾ ਆਪਣਾ ਚਿਹਰਾ ਦਿਖਦਾ ਸੀ ਸ਼ੀਸ਼ੇ ਦੀ ਤਰ੍ਹਾਂ।
ਜੀ।
ਸਾਰੇ ਪਿੰਡ ਦੇ ਪਸ਼ੂ ਸਵੇਰੇ, ਦੁਪਹਿਰੇ, ਸ਼ਾਮੀ ਇੱਥੇ ਪਾਣੀ ਪੀਂਦੇ ਸੀ।
ਜੀ।
ਅੱਜ ਏਸੀ ਟੋਭੇ ਦਾ ਹਾਲ ਦੇਖ ਲਓ ਕੀ ਹੈ।
ਬਿਲਕੁਲ ਜੀ।
ਅਤੇ ਇੱਕ ਸਕੂਲ ਹੁੰਦੇ ਸੀ, ਪ੍ਰਾਇਮਰੀ ਸਕੂਲ 'ਚ ਸਾਡੇ ਪਿੰਡ ਦੇ ਸਾਰੇ ਬੱਚੇ ਪੜ੍ਹੇ ਹੈ।
ਜੀ। ਜੀ।
ਇੱਥੇ ਤੋਂ ਤਹਿਸੀਲਦਾਰ ਵੀ ਬਣੇ ਆ, ਥਾਣੇਦਾਰ ਵੀ ਬਣੇ ਆ, ਵਕੀਲ ਵੀ ਬਣੇ ਆ, ਜੱਜ ਵੀ ਬਣੇ ਆ ਐਸੀ ਸਕੂਲ 'ਚ ਪੜ੍ਹ ਕੇ।
ਜੀ। ਜੀ। ਜੀ।
ਅਤੇ ਜਿਹੜੀਆਂ ਇਮਾਰਤਾਂ ਅੱਜ ਹੈ, ਕੱਚੇ ਕੋਠਿਆਂ 'ਚ ਰਹਿੰਦੇ ਸੀ ਸਾਰੇ।
ਜੀ। ਠੀਕ ਹੈ ਜੀ।
ਮੈਂ ਤਕਰੀਬਨ ਦੋ ਰੁਪਏ ਕਿਲੋ ਦੁੱਧ ਅਤੇ ਪੰਜ ਕੁ ਰੁਪਏ ਇੱਥੇ ਦਿਹਾੜੀ ਦੇਖੀ ਹੈ।
ਜੀ। ਜੀ।
ਛੇ ਰੁਪਈਏ ਦਿਹਾੜੀ ਕਰਨ ਵਾਲਾ ਮਜ਼ਦੂਰ ਜਿਹੜਾ ਜ਼ਿਮੀਂਦਾਰ ਗੈਲ ਕੰਮ ਕਰਦਾ ਸੀ, ਉਹ ਵਧੀਆ ਆਪਣੀਆਂ ਕੁੜੀਆਂ ਦੇ ਵਿਆਹ ਕਰਦਾ ਸੀ, ਵਧੀਆ ਰੋਟੀ ਖਾਂਦਾ ਸੀ, ਕੋਈ ਲੜਾਈ ਝਗੜਾ ਨਹੀਂ ਸੀ।
ਜੀ। ਜੀ। ਜੀ।
ਪਿੰਡ ਦੇ ਦਸ ਬੰਦੇ ਇਕੱਠੇ ਹੋ ਕੇ ਪੰਚਾਇਤ ਚੁਣ ਦਿੰਦੇ ਸੀ। ਉਦੋਂ ਪ੍ਰਸ਼ਾਸਨ ਦਾ ਵੀ ਪੂਰਾ ਸਾਥ ਮਿਲਦਾ ਸੀ। ਕੋਈ ਚੋਰੀ ਨਹੀਂ ਸੀ, ਕੋਈ ਠੱਗੀ ਨਹੀਂ ਸੀ, ਕੋਈ ਕਿਸੇ ਦੇ ਗੇਟ ਨਹੀਂ ਸੀ, ਕੋਈ ਤਾਲਾ ਨਹੀਂ ਸੀ ਲਾਉਂਦਾ।
ਜੀ। ਜੀ।
ਮੂਹਰੇ ਕਈ ਤਾਂ ਮੰਜਾ ਹੀ ਰੱਖ ਕੇ ਚਲੇ ਜਾਂਦੇ ਸੀ ਘਰ।
ਜੀ।
ਅੱਜ ਵਾਂਗ ਨਹੀਂ ਹੈਗਾ ਵੀ ਤਾਲੇ ਵੀ ਟੁੱਟ ਜਾਣ।
ਜੀ ਜੀ।
ਅਤੇ ਪੁਲਿਸ ਦਾ ਇਹੋ ਜਿਹਾ ਰੋਲ ਸੀ ਕਿ ਬੱਚਾ ਪੁਲਿਸ ਨੂੰ ਦੇਖ ਕੇ ਅੰਦਰ ਵੜ ਜਾਂਦੇ ਸੀ।
ਜੀ।
ਅੱਜ ਪੁਲਿਸ ਵਾਲਿਆਂ ਨੂੰ ਦੇਖ ਕੇ ਲੋਕੀ ਬੱਚੇ ਪੁੱਛਦੇ, ਅੰਕਲ ਕਿਹਦੇ ਘਰ ਜਾਣਾ?
ਜੀ।
ਇੰਨਾ ਮਾਹੌਲ ਖਰਾਬ ਹੋ ਚੁੱਕਿਆ ਅੱਜ।
ਜੀ।
ਅੱਜ ਕੋਈ ਰੁਜ਼ਗਾਰ ਨਹੀਂ ਹੈ।
ਬਿਲਕੁਲ।
ਜਿਹਦੇ ਇਹ ਇਸ ਪਿੰਡ ਦੇ ਵਿੱਚ ਦਸਵੀਂ ਕਰੇ ਵੇ ਆ ਜਿਹੜੇ ਅੱਜ ਸਾਡੇ ਅਫਸਰ ਬਣੇ ਵੇ ਆ, ਅਤੇ ਅੱਜ ਸਾਡੇ ਐਮ ਏ ਬੀ ਏ ਕਰੇ ਹੋਏ ਇੱਥੇ ਦਿਹਾੜੀਆਂ ਲਾ ਰਹੇ ਹੈ।
ਜੀ ਜੀ। ਜੀ।
ਅਤੇ ਅੱਜ ਇਹਨਾਂ ਨੇ ਸਾਡੀ ਸਰਕਾਰਾਂ ਨੇ ਕੀ ਹਾਲ ਕਰਤੇ ਆ। ਇੱਕੇ ਨੌਕਰੀ ਹੈ, ਜਾਂ ਤਾਂ ਸਿਕਿਉਰਿਟੀ ਕਰ ਲਓ ਜਾਂ ਫਿਰ ਸਮੈਕ ਪੀ ਕੇ ਇੱਥੇ ਨਸ਼ੇੜੀ ਬਣ ਕੇ ਕਿਸੇ ਦਾ ਲੋਹਾ ਚੱਕ ਲਓ, ਕਿਸੇ ਦੀ ਲੱਕੜੀ ਵੇਚ ਦਿਓ।
ਜੀ।
ਇਹ ਹਾਲ ਹੋਇਆ ਵਾ।
ਜੀ।
ਪੰਚਾਇਤਾਂ ਚੁਣਨ ਵਾਸਤੇ ਲੱਖਾਂ ਰੁਪਈਆ ਲਾ ਰਹੇ ਹੈ ਅਤੇ ਬਣ ਉਹ ਰਹੇ ਹੈ ਜਿਹੜੇ ਚੋਰ ਠੱਗ ਹੈ।
ਜੀ। ਬਿਲਕੁਲ।
ਇਮਾਨਦਾਰ ਬੰਦੇ ਦੀ ਕੋਈ ਇੱਜ਼ਤ ਨਹੀਂ ਰਹੀ, ਪੁਲਿਸ ਦਾ ਕੋਈ ਰੋਲ ਨਹੀਂ ਰਿਹਾ।
ਬਈ ਤੁਹਾਨੂੰ ਪਹਿਲਾਂ ਨਾਲੋਂ ਹੁਣ ਦੇ ਪਿੰਡ 'ਚ ਕੀ ਫਰਕ ਲੱਗਦਾ?
ਬਾਈ ਜੀ ਹੁਣ ਤਾਂ ਨਰਕੇ ਲੱਗਦਾ, ਐਂ ਲੱਗਦਾ ਵੀ ਅੱਜ ਮਰ ਜਾਈਏ ਚੰਗੀ ਗੱਲ ਹੈ।
ਜੀ।
ਕੀ ਹੈ ਅੱਜ ਪਿੰਡ 'ਚ? ਪਿੰਡ 'ਚ ਕੁਛ ਵੀ ਨਹੀਂ। ਅੱਜ ਅਸੀਂ ਇੱਥੇ ਇਕੱਠੇ ਬੈਠੇ ਹਾਂ।
ਜੀ।
ਉਦੋਂ ਇਹ ਜਿਹੜੀ ਅੱਗ ਸੀ ਇਹ ਛੋਟੀ ਨਹੀਂ ਸੀ, ਘੱਟੋ ਘੱਟ ਵੀ ਦਸ ਫੁੱਟ ਉੱਚੀ ਪਾਥੀਆਂ ਮੈਂ ਦੇਖੀਆਂ, ਘੱਟੋ ਘੱਟ ਵੀ ਹਜ਼ਾਰ ਦੋ ਹਜ਼ਾਰ ਪਾਥੀਆਂ ਗੱਲ ਇੱਥੇ ਅੱਗ ਬਲਦੀ ਸੀ।
ਜੀ। ਜੀ।
ਅਤੇ ਪਿੰਡ ਦੇ ਸਿਆਣੇ ਸਾਰੇ ਬਜ਼ੁਰਗ ਇੱਥੇ ਇਕੱਠੇ ਬੈਠਦੇ ਸੀ ਅਤੇ ਹਰ ਇੱਕ ਨੇ ਹਰ ਇੱਕ ਦੀ ਮਦਦ ਕਰਨੀ।
ਜੀ।
ਜ਼ਿਮੀ ਦੇ ਘਰ, ਜ਼ਿਮੀਂਦਾਰ ਦੇ ਘਰੋਂ ਹਰ ਇੱਕ ਚੀਜ਼ ਮਿਲਦੀ ਸੀ।
ਜੀ।
ਅੱਜ ਜ਼ਿਮੀਂਦਾਰ ਵੀ ਇਹਨਾਂ ਨੇ ਭੜਕਾ ਤੇ ਆ, ਤੁਹਾਨੂੰ ਪਤਾ ਹੀ ਹੈ ਸ਼ੰਭੂ ਬਾਰਡਰ 'ਤੇ ਕੀ ਹਾਲ ਕਰਿਆ ਵਾ।
ਜੀ। ਬਿਲਕੁਲ ਬਿਲਕੁਲ।
ਅਤੇ ਮਜ਼ਦੂਰ ਦਾ ਕੀ ਹਾਲ ਹੋਊਗਾ?
ਜੀ।
ਉਹਨੂੰ ਕਹਿੰਦੇ ਪੰਜ ਕਿਲੋ ਕਣਕ ਲੈ ਲਾ, ਉਹ ਕਣਕ ਨੂੰ ਕੀ ਕਰੂੰਗੇ?
ਜੀ।
ਕਣਕ ਨੂੰ ਪਿਹਾਉਂਗੇ ਤਾਂ ਚਾਰ ਕਿਲੋ ਰਹਿ ਜੂਗੀ।
ਬਿਲਕੁਲ।
ਉਹਦਾ ਆਟਾ ਕਿੰਨੇ ਦਿਨ ਖਾ ਲੂਗਾ ਇੱਕ ਬੰਦਾ?
ਜੀ।
ਇੱਕ ਬੰਦਾ ਕਿੰਨੇ ਦਿਨ ਰੋਟੀ ਖਾ ਲੂਗਾ? ਸਬਜ਼ੀ ਦੀ ਵੀ ਲੋੜ ਹੈ। ਅੱਜ ਪਿਆਜ਼ ਸੱਠ ਰੁਪਏ 'ਤੇ ਨਹੀਂ ਗਿਰ ਰਿਹਾ।
ਜੀ।
ਜਦੋਂ ਸਾਡਾ ਜ਼ਿਮੀਂਦਾਰ ਭਰਾ ਕਰਦਾ ਉਦੋਂ ਇਹ ਪੰਜ ਰੁਪਏ ਤੇ ਵੱਧ ਚੱਕਦੇ ਨਹੀਂ।
ਜੀ।
ਆ ਪੱਚੀ ਪੈਸੇ ਦਾ ਬੁਲਬੁਲਾਂ ਨੂੰ ਤੇਲ ਲਾ ਕੇ ਬੈਠੇ ਆ ਸਾਨੂੰ ਠੱਗਣ ਵਾਲੇ।
ਬਿਲਕੁਲ
ਜ਼ਿਮੀਂਦਾਰ ਵੀ ਦੁਖੀ, ਮਜ਼ਦੂਰ ਵੀ ਦੁਖੀ।
ਬਿਲਕੁਲ ਜੀ, ਬਿਲਕੁਲ।
ਵੋਟਾਂ ਹੱਥ ਜੋੜ ਕੇ ਵੋਟਾਂ ਮੰਗਣ ਵਾਲੇ ਸਾਡੇ ਬਹੁਤ ਵੱਡੇ ਤਾਨਾਸ਼ਾਹੀ ਬਣੇ ਪਏ ਆ।
ਇਹ ਤਾਂ ਹੈ ਜੀ, ਇਹ ਤਾਂ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਕੀ ਨਾਮ ਹੈ ਜੀ?
ਕਰਮਜੀਤ ਸਿੰਘ।
ਤੁਸੀਂ ਬੜੀ ਟੌਰਚ ਕਿੰਨੀ ਕੱਢੀ ਹੈ।
ਅੱਜ ਕੋਈ ਪਾਠ ਚੱਲਦੇ ਸੀ ਘਰੇ, ਸ਼ਹਿਰ ਜਾਣਾ ਸੀ ਸਮਾਨ ਲੈਣ, ਇਸ ਕਰਕੇ ਤਿਆਰ।
ਠੀਕ ਹੈ ਜੀ। ਫਿਰ ਸ਼ੁਰੂ ਤੋਂ ਹੀ ਇੰਨੀ ਟੌਰਚ ਕਿੰਨੀ ਰੱਖੀ ਹੈ ਪੂਰੀ?
ਮਹਾਰਾਜ ਦੀ ਬਖਸ਼ਿਸ਼ ਨਾਲ ਸੋਚੀਦਾ ਵੀ ਠੀਕ ਰਹੀਏ।
ਠੀਕ ਹੈ ਬਈ। ਕਿ- ਕਿੰਨਾ ਪੜ੍ਹੇ ਪੜ੍ਹੇ ਹੋ ਤੁਸੀਂ?
ਮੈਂ ਗ੍ਰੈਜੂਏਸ਼ਨ ਕੀਤੀ ਹੈ, ਗਿਆਨੀ ਵੀ ਕੀਤੀ ਹੈ।
ਅੱਛਾ ਜੀ। ਬਈ ਉਦੋਂ ਉਸ ਟਾਈਮ ਕਾਲਜ ਜਾਣਾ ਬਹੁਤ ਵੱਡੀ ਗੱਲ ਹੁੰਦੀ ਸੀਗੀ, ਜਾਣੀ ਕਿ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਨਾ, ਉਦੋਂ ਤਾਂ ਬਹੁਤ ਘੱਟ ਜਾਂਦੇ ਹੁੰਦੇ ਸੀ ਕਾਲਜ ਕੁਲਜ। ਉਹ ਕਾਲਜ ਦੀ ਕੋਈ ਯਾਦ ਯੂਦ ਦੱਸੋ ਫਿਰ।
ਕਾਲਜ ਦੀਆਂ ਯਾਦਾਂ ਤਾਂ ਇਸ ਤਰ੍ਹਾਂ ਦੀ, ਉਦੋਂ ਦੀ ਜਿਹੜੀ ਪੜ੍ਹਾਈ ਸੀ ਉਹਦੇ 'ਚ ਡਬਲ ਡਿਊਟੀ ਸੀ ਹਰ ਇੱਕ ਬੱਚੇ ਦੀ।
ਜੀ। ਜੀ।
ਘਰ ਦਾ ਕੰਮ ਪੂਰਾ ਲੈਣਾ ਅਤੇ ਮੁੜ ਕੇ ਪੜ੍ਹਿਆ।
ਜੀ। ਜੀ।
ਅੱਜ ਉਲਟਾ ਹੋ ਗਿਆ।
ਜੀ।
ਮੇਰਾ ਖਿਆਲ ਹੈ ਵੀ ਤਿੰਨ ਕੁ ਸਾਲ ਦੇ ਬੱਚੇ ਦੀ ਐਡਮਿਸ਼ਨ ਹੋ ਜਾਂਦੀ ਹੈ, ਵੀਹ ਪੱਚੀ ਕਿਲੋ ਦਾ ਉਹਦਾ ਬੈਗ ਹੁੰਦਾ।
ਬਿਲਕੁਲ। ਹਾਂਜੀ।
ਮਾਤਾ ਨੇ ਜਾਂ ਦਾਦੀ ਨੇ ਜਾਂ ਦਾਦੇ ਨੇ ਉਹਨੂੰ ਵੈਨ 'ਤੇ ਚੜ੍ਹਾਉਣਾ, ਉਹਨਾਂ ਨੇ ਹੀ ਲਾਹੁਣਾ।
ਜੀ।
ਔਰ ਇੰਨਾ ਨਾਜ਼ੁਕ ਹੈ, ਉਹਦੇ 'ਚ ਬਿਲਕੁਲ ਵੀ ਇਸ ਤਰ੍ਹਾਂ ਦੀ ਮਾਦਾ ਨਹੀਂ ਬੱਚੇ 'ਚ ਰਿਹਾ ਵੀ ਕੋਈ ਗੱਲ ਸਹਾਰ ਲਵੇ, ਕਿਉਂਕਿ ਪਾਲਣ ਦਾ ਸਿਸਟਮ ਐਸਾ ਹੋ ਗਿਆ।
ਬਿਲਕੁਲ। ਜੀ।
ਸਾਡੇ ਉਦੋਂ ਜ਼ਮਾਨੇ ਦੇ ਵਿੱਚ ਪੰਜ ਚਾਰ ਬੱਚੇ ਹੋਣੇ ਇੱਕ ਪਰਿਵਾਰ ਦੇ ਵਿੱਚ ਮਾਤਾ ਪਿਤਾ ਦੇ, ਅਤੇ ਵੱਡੇ ਛੋਟਿਆਂ ਨੂੰ ਪਾਲ ਲੈਂਦੇ ਸੀ ਅਤੇ ਸਾਰੇ ਰਲ ਕੇ ਕੰਮ ਕਰਦੇ ਸੀ।
ਜੀ। ਬਿਲਕੁਲ।
ਪੜ੍ਹਾਈ ਸਾਡੀ ਹੋਈ, ਅਸੀਂ ਮੇਰਾ ਖਿਆਲ ਹੈ ਵੀ ਸੰਨ ਅੱਸੀ ਦੇ ਵਿੱਚ ਦਾ ਮੈਂ ਦਸਵੀਂ ਕੀਤੀ ਹੈ।
ਜੀ
ਬਾਪੂ ਜੀ ਨਾਲ ਦੋ ਭਰਾ ਸੀ, ਅਲੱਗ ਹੋ ਗਏ ਅਤੇ ਮੇਰੇ 'ਤੇ ਟਰੈਕਟਰ ਦੀ ਜ਼ਿੰਮੇਵਾਰੀ ਆ ਗਈ।
ਜੀ ਜੀ
ਕਹਿਣ ਦਾ ਹੀ ਨਾਂ ਸੀ ਟਰੈਕਟਰ, ਸਾਰਾ ਕੰਮ ਅੱਸੀ ਤੋਂ ਸ਼ੁਰੂ ਹੋ ਗਿਆ।
ਜੀ
ਗ੍ਰੈਜੂਏਸ਼ਨ ਵੀ ਕੀਤੀ, ਗਿਆਨੀ ਵੀ ਕੀਤੀ ਅਤੇ ਮੈਂ ਉਹ ਤੋਂ ਬਾਅਦ ਤਿੰਨ ਕੁ ਸਾਲ ਬਾਹਰ ਸਵਿਟਜ਼ਰਲੈਂਡ ਲਾ ਕੇ ਆਇਆ।
ਜੀ ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਕੋਈ ਐਸਾ ਪਲ ਨਹੀਂ ਸੀ ਉਦੋਂ ਬੱਚਿਆਂ ਦੇ ਸਾਹਮਣੇ ਹੁੰਦਾ ਵੀ ਉਹ ਖੁੱਲ੍ਹੇ ਸਮੇਂ ਨੂੰ ਇਸ ਤਰ੍ਹਾਂ ਮਾਣੇ ਵੀ ਜਿਹੜਾ ਬੇਅਰਥ ਜਾਵੇ। ਹਰ ਇੱਕ ਸਮੇਂ ਨੂੰ ਮਾਣਨਾ, ਖੇਡਣ ਦੀ ਲਾਈਫ, ਬ ਬਜ਼ੁਰਗਾਂ ਨਾਲ ਕੰਮ ਕਰਾਉਣ ਦਾ ਸਮਾਂ ਪੂਰਾ ਹੁੰਦਾ ਸੀ, ਪੜ੍ਹਨਾ ਵੀ ਅਤੇ ਖੇਡਣਾ ਵੀ ਪੂਰਾ। ਅਤੇ ਜੇ ਛਿੱਤਰ ਖਾਣੇ ਤਾਂ ਖੇਡਣ ਪਿੱਛੇ ਖਾਣੇ ਬਜ਼ੁਰਗਾਂ ਤੋਂ, ਅਤੇ ਹੋਰ ਕੋਈ ਇਹੋ ਜਿਹਾ ਮਸਲਾ ਨਹੀਂ ਸੀ ਜਿਹੜਾ ਅੱਜ ਕੱਲ੍ਹ ਬੱਚਿਆਂ ਦਾ ਹੋ ਗਿਆ। ਅੱਜ ਕੱਲ੍ਹ
ਬਈ ਕੋਈ ਯਾਦ ਦੱਸੋ ਫਿਰ ਜਿਹੜੇ ਛਿੱਤਰ ਛੁੱਤਰ ਕੋਈ ਯਾਦਗਾਰ ਛਿੱਤਰ ਪਏ ਹੋਣ, ਯਾਦ ਹੋਵੇ ਵੀ ਅੱਜ ਵੀ ਆ ਉਹ ਯਾਦ ਕੁੱਟ ਯਾਦ ਹੁੰਦੀ ਹੈ ਨਾ ਆਪਾਂ ਨੂੰ।
ਅਸੀਂ ਸਕੂਲ ਜਾਣਾ ਸੀ ਜੀ, ਪਿੰਡ ਦੇ ਕੋਨੇ 'ਤੇ ਤਿੰਨ ਕਿੱਲੇ ਜ਼ਮੀਨ ਸੀ, ਕਣਕ ਲੇਟ ਸੀ, ਲੇਟ ਨੂੰ ਜਾਨਵਰ ਖਾਂਦੇ ਹੁੰਦੇ ਸੀ ਕਾਫੀ ਜ਼ਿਆਦਾ ਪੱਟ ਕੇ ਜਰਮੀਨੇਸ਼ਨ 'ਤੇ।
ਜੀ। ਠੀਕ ਹੈ ਜੀ। ਜੀ। ਹਾਂਜੀ।
ਮੇਰੀ ਅਤੇ ਤਾਇਆ ਜੀ ਦਾ ਬੇਟਾ ਬਾਹਰ ਯੂ ਐਸ ਏ, ਦੋਵਾਂ ਦੀ ਡਿਊਟੀ ਲੱਗ ਜਾਣੀ ਵੀ ਅੱਠ ਵਜੇ ਤੁਹਾਡਾ ਸਕੂਲ ਲੱਗਣਾ, ਉਦੋਂ ਤੱਕ ਘੰਟਾ ਉੱਥੇ ਬਹਿਣਾ।
ਜੀ। ਜੀ।
ਅੱਠ ਵਜੇ ਧੁੱਪ ਚੜ੍ਹ ਜਾਂਦੀ ਸੀ, ਧੁੱਪ ਤੋਂ ਬਾਅਦ ਫਿਰ ਜਾਨਵਰ ਆਉਂਦਾ ਨਹੀਂ ਸੀ ਅਤੇ ਅਸੀਂ ਕੁਤਾਹੀ ਕਰ ਜਾਣੀ, ਉਹ ਘੰਟੇ 'ਚ ਵੀ ਸੋਚਣਾ ਵੀ ਖੇਡੀਏ।
ਜੀ। ਹਾਂਜੀ।
ਅਤੇ ਸਕੂਲ ਦਾ ਬੈਗ ਵੀ ਕੋਲ ਹੋਣਾ, ਘਰੋਂ ਤਿਆਰ ਹੋ ਕੇ ਜਾਣਾ ਵੀ ਪਹਿਲਾਂ ਜਾਨਵਰਾਂ ਕੋਲ ਬਹਿਣਾ ਅਤੇ ਫਿਰ ਸਕੂਲ ਜਾਣਾ।
ਜੀ। ਜੀ। ਜੀ।
ਉਹ 'ਚ ਕੁਤਾਹੀ ਹੋ ਜਾਣੀ, ਪੂਰੀ ਕਟਾਈ ਹੋਣੀ ਹੈ। ਛੋਟੀ ਛੋਟੀਆਂ ਗੱਲਾਂ ਪਿੱਛੇ ਮਤਲਬ ਸਿਖਾਇਆ ਜਾਂਦਾ ਸੀ ਵੀ ਕੰਮ ਨਾਲੇ ਪੜ੍ਹਾਈ ਹੈ, ਜੇ ਕੰਮ ਨਹੀਂ ਹੈਗਾ ਤਾਂ ਪੜ੍ਹਾਈ ਵੀ ਹੈ ਨਹੀਂ, ਕਿਉਂਕਿ ਪੈਸੇ ਦੀ ਬਹੁਤ ਥੋੜ੍ਹ ਤੀ, ਪੈਸੇ ਦੀ ਵੈਲਿਊ ਜ਼ਿਆਦਾ ਸੀ ਉਦੋਂ। ਹੁਣ ਤਾਂ ਲੱਖਾਂ ਕਰੋੜਾਂ ਨੂੰ ਕੋਈ ਕੱਖ ਨਹੀਂ ਸਮਝਦਾ ਅਤੇ ਬੱਚਿਆਂ ਨੂੰ ਪਤਾ ਵੀ ਹੈ ਨਹੀਂ ਵੀ ਕਿੱਥੋਂ ਆ ਰਿਹਾ।
ਜੀ।
ਮਤਲਬ ਕਹਿਣ ਦਾ ਵੀਰ ਜੀ ਵੀ ਬਹੁਤ ਜ਼ਿਆਦਾ ਬਜ਼ੁਰਗਾਂ ਦੀ ਸਮਰਪ ਸਮਰਪਿਤ ਭਾਵਨਾ ਨਾਲੇ ਕੋਈ ਬੱਚਾ ਪੜ੍ਹ ਸਕਦਾ ਸੀ, ਨਹੀਂ ਪੜ੍ਹ ਨਹੀਂ ਸੀ ਸਕਦਾ ਉਦੋਂ।
ਜੀ।
ਹਾਂ, ਪਰ ਕੰਮ ਪੜ੍ਹਾ ਪੜ੍ਹਦੇ ਵਾਲਿਆਂ ਤੋਂ ਵੀ ਲੈਣਾ।
ਜੀ।
ਅੱਧੇ ਘੰਟੇ ਦੀ ਰਿਸੈਸ ਹੋਣੀ, ਅੱਧਾ ਕਿਲੋਮੀਟਰ ਸਾਤੋਂ ਗਾਣੀ ਸਕੂਲ ਸੀ, ਉਹ ਅੱਧੇ ਘੰਟੇ ਦੇ ਵਿੱਚ ਪੰਦਰਾਂ ਮਿੰਟ ਘੱਟੋ ਘੱਟ ਖੇਡਣ ਵਾਸਤੇ ਕੱਢਣੇ ਆ।
ਬਿਲਕੁਲ। ਜੀ। ਠੀਕ ਹੈ ਜੀ।
ਘਰ ਆ ਕੇ ਵਾਪਸ ਵੀ ਮੁੜਨਾ ਉਹ ਅੱਧੇ ਘੰਟੇ ਦੇ ਵਿੱਚ, ਅਤੇ ਪੰਦਰਾਂ ਮਿੰਟ ਖੇਡਣਾ ਵੀ ਹੈ।
ਜੀ। ਹਾਂਜੀ। ਕਿਹੜੀ ਗੇਮ ਖੇਡਦੇ ਹੁੰਦੇ ਉਦੋਂ?
ਆਲ ਰਾਊਂਡਰ ਜੀ, ਹਾਕੀ ਆ ਗਈ ਹਾਕੀ, ਕਬੱਡੀ ਆ ਗਈ ਕਬੱਡੀ।
ਠੀਕ ਹੈ ਜੀ।
ਬਹੁਤ ਸ਼ੌਕ ਹੁੰਦਾ ਸੀ ਵੀਰ ਜੀ, ਸਰੀਰ ਐਸੇ ਹੁੰਦੇ ਸੀ ਫੁਰਤੀ ਵਾਲੇ, ਹੁਣ ਵਾਂਗੂ ਨਾਜ਼ੁਕ ਨਹੀਂ ਸੀ ਬੱਚੇ।
ਜੀ।
ਮਤਲਬ ਸਾਡੇ
ਤੁਹਾਨੂੰ ਕੀ ਲੱਗਦਾ ਵੀ ਅੱਜ ਕੱਲ੍ਹ ਦੇ ਬੱਚੇ ਜਿਹੜੇ ਨਾਜ਼ੁਕ ਜਿਹੇ ਹੁੰਦੇ ਨੇ ਜਾਂ ਉਹ ਫਲਾਵਟੀ ਹੈਗੇ ਨੇ, ਮੋਟੇ ਹੁੰਦੇ ਨੇ, ਬਸ ਜਾਨ ਜੂਨ ਹੁੰਦੀ ਨਹੀਂ, ਉਹਦਾ ਕੀ ਤੁਹਾਨੂੰ ਕੀ ਲੱਗਦਾ ਫਰਕ ਕੀ ਹੈ ਜੀ?
ਸਾਰਾ ਕੁਛ ਫਰਕ ਹੈ ਬੱਚੋ
ਬਰਗਰ ਨਿਊਡਲ ਹੈ ਜੀ,
ਹਾਂਜੀ।
ਸਾਡੀਆਂ।
ਉਹ ਤਾਂ ਬਰਗਰ ਨਿਊਡਲ ਹੈ ਜਿਹੜੇ ਬਾਹਰੋਂ ਹੁਣ ਅੱਜ ਕੱਲ੍ਹ ਖਾਣੇ ਆ।
ਜੀ।
ਪਹਿਲਾਂ ਜਿਹੜਾ ਸਾਡਾ ਪਿੰਡਾਂ ਦੇ ਹੀ ਖਾਣ ਵਾਲੇ ਸੀ, ਉਹ ਆਲੂਆਂ ਦੇ ਪਰੌਂਠੇ, ਦਹੀਂ, ਦੁੱਧ।
ਜੀ ਜੀ। ਬਿਲਕੁਲ। ਜੀ ਜੀ।
ਅੱਜ ਕੱਲ੍ਹ ਜਿਹੜੀਆਂ ਬੀਬੀਆਂ, ਚਲੋ ਕਹਿਣਾ ਨਹੀਂ ਚਾਹੀਦਾ ਕਿ ਅੱਜ ਕੋਈ ਵੀ ਬੀਬੀ ਇਹੋ ਜਿਹੀ ਨਹੀਂ, ਸਾਡੇ ਆਪਣੇ ਬੱਚੇ ਇਹੋ ਜਿਹੇ ਨਹੀਂ ਜਿਹੜੇ ਚਾਰ ਬੰਦਿਆਂ ਨੂੰ ਰੋਟੀ ਖਵਾ ਦੇਣ।
ਬਿਲਕੁਲ ਬਿਲਕੁਲ। ਜੀ ਜੀ।
ਹਾਂਜੀ, ਪਹਿਲਾਂ ਕੋਈ ਰਿਸ਼ਤੇਦਾਰ ਆ ਜਾਣਾ ਸੀ, ਸਪੈਸ਼ਲ ਆਪਣੀਆਂ ਚੀਜ਼ਾਂ ਜਿਹੋ ਜਿਹੀ ਆਪਣੀ ਘਰ ਦੇ ਵਿੱਚ ਚੱਲਦਾ ਸੀ ਕੰਮ, ਉਹ ਚੀਜ਼ਾਂ ਲਿਆ ਕੇ ਘਰੇ ਬਣਾ ਬਣਾ ਕੇ ਆਪਣੇ ਹੱਥੀਂ ਖਿਲਾਉਣੀਆਂ।
ਸਹੀ ਗੱਲ ਹੈ, ਬਿਲਕੁਲ। ਹਾਂਜੀ ਹਾਂਜੀ।
ਮੈਂ ਦੱਸ ਰਿਹਾ ਸੀ ਤੁਹਾਨੂੰ ਗੱਲ, ਉਦੋਂ ਦੇ ਤੇ ਹੁਣ ਦੇ ਵਿੱਚ ਬਹੁਤ ਹੀ ਫਰਕ ਹੈ।
ਹਾਂਜੀ। ਜੀ ਜੀ
ਸ਼ੁਰੂਆਤ ਤੋਂ ਸਾਡੀਆਂ ਮਾਤਾਵਾਂ ਨੇ, ਅਸੀਂ ਪੇਟ 'ਚ ਹੋਣਾ ਬੱਚਿਆਂ ਨੇ, ਉਹਨਾਂ ਨੇ ਦੁੱਧ ਰਿੜਕਣਾ, ਸਾਰੇ ਪੇਟ ਦੀ ਹਰਕਤ ਹੋਣੀ ਤੇ ਵਾਹਿਗੁਰੂ ਵਾਹਿਗੁਰੂ ਕਰਨਾ। ਜੇ ਬੱਚੇ ਨੇ ਜਨਮ ਲੈ ਲਿਆ ਤਾਂ ਉਹ ਕੁੱਛੜ 'ਚ ਹੋਣਾ, ਉਹਨਾਂ ਵਾਹਿਗੁਰੂ ਵਾਹਿਗੁਰੂ ਕਰਨਾ ਤੇ ਦੁੱਧ ਰਿੜਕਣਾ, ਆਪਣੇ ਨਿੱਤ ਦੇ ਕੰਮ ਕਰਨੇ। ਮਤਲਬ ਸੰਸਕਾਰ ਇੰਨੇ ਵਧੀਆ ਦਿੱਤੇ ਜਾਂਦੇ ਸੀ ਵੀ ਹੁਣ ਦੇ ਕੰਪੈਰੀਟਿਵਲੀ ਤਾਂ ਉਲਟ ਸੀ ਕੰਮ। ਹੁਣ ਤਾਂ ਬੱਚਾ ਜਨਮ ਲੈਂਦਾ, ਉਹ ਮਾਤਾ ਟੀ ਵੀ ਦੇਖਦੀ ਹੈ, ਫਿਲਮਾਂ ਦੇਖਦੀ ਹੈ, ਜਨਮ ਲੈ ਲਿਆ ਫਿਰ ਉਹਨੂੰ ਮੋਬਾਇਲ ਫੜਾ ਦਿੰਦੇ ਆ। ਸੰਸਕਾਰ ਹੀ ਬਾਈ ਜੀ ਖਤਮ ਹੋ ਗਏ, ਉਲਟ ਹੋ ਗਿਆ ਸਿਸਟਮ। ਸਾਡੀਆਂ ਜਿਹੜੀਆਂ ਸੱਭਿਅਤਾ ਸੀ ਨਾ, ਉਹਦੇ ਵਿੱਚ ਤਾਂ ਦਿਖਦੀ ਓ ਨਹੀਂ ਗੱਲ ਕੋਈ ਪੁਰਾਣੀ, ਜਿੱਥੇ ਕਿਤੇ ਹੈਗੀ ਹੈ ਤਾਂ ਉਹ ਚਮਕੂਗੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਰਘਵੀਰ ਸਿੰਘ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਮੈਂ ਆਪਣਾ ਪੰਜਾਬ ਪੁਲਿਸ ਤੋਂ ਰਿਟਾਇਰ ਹੋ ਗਿਆ ਜੀ।
ਅੱਛਾ ਜੀ, ਫਿਰ ਤਾਂ ਚਲਾਨ ਚਲੂਨ ਕੱਟੇ ਫਿਰ ਬਹੁਤ?
ਚਲਾਨ ਤਾਂ ਕਰਨੇ ਹੀ ਪੈਂਦੇ ਆ ਜੀ ਫਿਰ ਮੌਕੇ ਦੇ ਹਿਸਾਬ ਨਾਲ ਜਿਵੇਂ ਵੀ ਹੈ।
ਪੂਰੇ ਕੱਟੇ ਜੀ ਪੂਰੇ।
ਠੀਕ ਹੈ। ਡਿਊਟੀ ਫਿਰ ਕਿੱਧਰ ਰਹੀ ਬਾਈ?
ਡਿਊਟੀ ਸਿਟੀ ਰਾਜਪੁਰਾ ਪਟਿਆਲਾ ਹੈੱਡਕੁਆਟਰ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਕੋਈ ਪੰਜਾਬ ਪੁਲਿਸ ਦੇ ਡਿਊਟੀ ਦੌਰਾਨ ਦੀ ਕੋਈ ਵਧੀਆ ਯਾਦ ਹੋਵੇ, ਜਿਹੜੀ ਯਾਦ ਹੋਵੇ ਸਾਂਝੀ ਕਰਨੀ।
ਮੈਂ ਯਾਦਾਂ ਤਾਂ ਫਿਰ ਹੁਣ ਪੁਰਾਣੀਆਂ ਹੋ ਗਈਆਂ ਜੀ ਹੁਣ।
ਚਲੋ ਪੁਰਾਣੀ ਦੱਸੋ, ਤੁਹਾਨੂੰ ਪੁਰਾਣੀ ਚਾਹੀਦੀ ਨੇ ਯਾਦਾਂ, ਦੱਸੋ ਇੱਕ ਅੱਧੀ ਕੋਈ ਯਾਦ।
ਹਾਂ,
ਸਕੂਲ ਵਾਲੇ ਵੀ ਪੁੱਛੋ, ਮੇਰੇ ਨਾਲੇ ਪੜ੍ਹਦਾ ਰਿਹਾ।
ਮੈਂ ਹੁਣ
ਹਾਂ ਉਹ ਲੈ, ਚਲੋ ਪਹਿਲਾਂ ਸਕੂਲ ਵਾਲੀ ਦੱਸ ਦਿਓ, ਫਿਰ ਨੌਕਰੀ ਵਾਲੀ ਦੱਸ ਦਿਓ।
ਹਾਂਜੀ ਸਕੂਲ ਆਈ ਤਾਂ ਜੀ ਇਕੱਠੇ ਹੀ ਪੜ੍ਹਦੇ ਰਹੇ ਹਾਂ ਰਾਜਪੁਰੇ ਫਤਿਹਗੜ੍ਹ ਸਾਹਿਬ ਕਾਲਜ 'ਚ।
ਜੀ। ਠੀਕ ਠੀਕ ਹੈ ਜੀ।
ਬਾਈ ਉੱਥੋਂ ਲਾ ਕੇ ਦੋ ਸਾਲ ਫਿਰ ਇੱਥੇ ਹੀ ਬਾਈ ਨੇ ਭਰਤੀ ਕਰਾ ਦਿੱਤਾ ਤਾ ਆਪਣੇ ਥਾਣੇਦਾਰ ਸੁਲਿੰਦਰ ਸਿੰਘ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਅੱਜ ਜਿਹੜੇ ਸਾਈਕਲਾਂ 'ਤੇ ਪੜ੍ਹੇ, ਪੈਦਲ ਪੜ੍ਹੇ, ਉਹ ਸਾਡੇ ਬਹੁਤ ਆਫਿਸਰ ਬਣੇ ਹੋਏ ਆ।
ਬਿਲਕੁਲ ਜੀ।
ਜਿੱਦਾਂ ਸੁਰਿੰਦਰ ਸਿੰਘ ਬਾਰੇ ਕਹਿੰਦੇ ਆ, ਸੁਰਿੰਦਰ ਸਿੰਘ ਏ ਐਸ I retire ਹੋਏ ਆ। ਇਹ ਰਘਵੀਰ ਸਿੰਘ ਸੀ ਸਾਡੇ, ਮੇਰੇ ਨਾਲ ਹੀ ਪੜ੍ਹੇ ਆ।
ਠੀਕ ਹੈ ਜੀ।
ਉੱਨੀ ਸੌ ਬਿਆਸੀ ਦੇ ਵਿੱਚ ਅਸੀਂ ਤਰਾਸੀ ਦੇ ਵਿੱਚ ਮੈਟ੍ਰਿਕ ਕਰੀ ਹੈ।
ਇਹ ਪਲੇਅਰ ਰਿਹਾ ਕਬੱਡੀ ਦਾ ਵਧੀਆ ਜੀ
ਅਤੇ ਸੁਰਿੰਦਰ ਸਿੰਘ ਜੀ
ਅੱਛਾ ਜੀ।
ਇਹ ਸਕੂਲਾਂ 'ਚ।
ਠੀਕ ਹੈ ਜੀ।
ਅਤੇ ਅਸੀਂ ਵੀ ਕਬੱਡੀ ਖੇਡਦੇ ਰਹੇ ਹਾਂ ਕਾਫੀ। ਸੁਰਿੰਦਰ ਸਿੰਘ ਦੀ ਅਸੀਂ ਗੇਮ ਦੇਖੀ ਕਿ ਸਾਡੇ ਛਿੱਤਰ ਜਦੋਂ ਵੀ ਪੈਂਦੇ ਸੀ, ਖੇਡ ਬਾਰੇ ਹੀ ਪੈਂਦੇ ਸੀ, ਕੋਈ ਨਸ਼ਿਆਂ ਦਾ ਨਸ਼ੇ ਬਾਰੇ ਸਾਡੇ ਕੋਈ ਨਹੀਂ ਮਾਂ ਬਾਪ ਨੇ ਕਦੇ ਛਿੱਤਰ ਮਾਰਿਆ।
ਠੀਕ ਹੈ ਜੀ।
ਅਸੀਂ ਪੰਦਰਾਂ ਪੰਦਰਾਂ ਕਿਲੋਮੀਟਰ 'ਤੇ ਜਾ ਕੇ ਕਬੱਡੀਆਂ ਖੇਡਣੀਆਂ। ਅਤੇ ਆਹ ਸਾਡਾ ਸੂਬੇਦਾਰ ਭਰਾ ਬੈਠਾ ਜਸਪਾਲ ਸਿੰਘ, ਇਹ ਵੀ ਸਾਡੇ ਨਾਲ ਹੀ ਕਬੱਡੀ ਖੇਡਦਾ ਰਿਹਾ। ਅਸੀਂ ਸਰਦਾਰ ਸੁਰਿੰਦਰ ਸਿੰਘ ਏਐਸਆਈ ਸਾਹਿਬ ਦੀ ਕਬੱਡੀ ਦੇਖੀ ਕਿ ਜਿਨ੍ਹਾਂ ਨੂੰ ਫੜਦੇ ਸੀ, ਬਸ ਇੱਕ ਵਾਰ ਫੜਦੇ ਸੀ, ਦੁਬਾਰੇ ਉਹ ਕੱਪੜੇ ਪਾ ਕੇ ਹੀ ਦੌੜ ਜਾਂਦਾ ਸੀ।
ਜੀ।
ਇਹਨਾਂ ਦੀ ਕਟਾਈ ਇੱਦਾਂ ਦੀ ਸੀ।
ਠੀਕ ਹੈ ਜੀ।
ਅਤੇ ਅੱਜ ਦੀਆਂ ਕਬੱਡੀਆਂ ਵਾਂਗ ਨਹੀਂ, ਪੈਸੇ ਪੈਸੇ ਬਾਰੇ ਕਬੱਡੀ ਨਹੀਂ ਕਦੇ ਖੇਡੀ।
ਜੀ ਜੀ
ਅੱਜ ਪੈਸਾ ਕਮਾਉਣ ਲੱਗੀ ਕਮਾਉਣ ਲਈ ਲੋਕ ਨਸ਼ੇ ਕਰਦੇ ਹੈ, ਕਈ ਗਰਾਊਂਡ 'ਚ ਮਰ ਗਏ, ਉਹਨਾਂ ਦਾ ਕਾਰਨ ਇਹੀ ਹੈ।
ਜੀ।
ਔਰ ਜਿੱਥੇ ਵੀ ਟੂਰਨਾਮੈਂਟ ਹੁੰਦਾ, ਮੈਂ ਟੂਰਨਾਮੈਂਟ ਕਮੇਟੀਆਂ ਨੂੰ ਵੀ ਇਹ ਗੱਲ ਕਹਿਣੀ ਆ ਚਾਹੁੰਦਾ ਵੀ ਤੁਹਾਡੀਆਂ ਇਹ ਜਾ ਕੇ ਮੋਟਰਾਂ 'ਤੇ ਜਾ ਕੇ ਕਰਦੇ ਕੀ ਆ, ਟੀਕੇ ਲਾ ਲਾ ਕੇ ਖੇਡਦੇ ਆ ਇਹ। ਤੁਸੀਂ ਲੱਖਾਂ ਰੁਪਈਆ ਰੱਖ ਕੇ ਬੱਚੇ ਮਰਾ ਰਹੇ ਆ ਲੋਕਾਂ ਦੇ।
ਚੱਲ ਨੈਗੇਟਿਵ ਨਾ ਚੱਲ,
ਅਸੀਂ ਸਾਡੇ ਹੁੰਦੇ ਜਿਹੜਾ ਬੰਦਾ ਲੱਤ ਫੜ ਲੈਂਦਾ ਤੇ ਲੱਤ ਨਹੀਂ ਸੀ ਛੁੱਟਦੀ, ਜਿਹੜਾ ਗੁੱਟ ਫੜ ਲੈਂਦਾ ਤਾਂ ਗੁੱਟ ਨਹੀਂ ਛੁੱਟਦਾ। ਤੇ ਹੁਣ ਫੜਿਆ ਫੜਾਇਆ ਸਾਰਾ ਕੁਝ ਹੀ ਲੈ ਜਾਂਦਾ ਨਾਲ ਹੀ।
ਬਈ ਕੀ ਨਾਮ ਹੈ ਜੀ?
ਸੁਲਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ ਜੀ, ਤੁਹਾਡੀ ਕਬੱਡੀ ਕਹਿੰਦੇ ਬਹੁਤ ਮਸ਼ਹੂਰ ਸੀ।
ਬਸ ਜੀ ਫਿਰ ਉਦੋਂ ਟਾਈਮ ਟਾਈਮ ਦੀਆਂ ਗੱਲਾਂ ਸਾਰੀਆਂ। ਉਸ ਤੋਂ ਮੈਂ ਬੀ ਏ ਕੀਤੀ ਸੀ ਆਪਣੇ ਨਾਈਨਟੀ ਸੈਵਨਟੀ ਥ੍ਰੀ 'ਚ।
ਠੀਕ ਠੀਕ ਹੈ ਜੀ।
ਉਹਦੇ ਬਾਅਦ ਫਿਰ ਅਸੀਂ ਦੋ ਕੁ ਸਾਲ ਕੁ ਵਿਹਲੇ ਫਿਰੇ।
ਠੀਕ ਹੈ ਜੀ।
ਇਹਨਾਂ ਦੇ ਵੱਡਾ ਭਰਾ ਸੀ ਆਪਣੇ ਕਰਮਜੀਤ ਦਾ, ਕੁਲਦੀਪ ਸਿੰਘ, ਅਸੀਂ ਇਕੱਠੇ ਪੜ੍ਹਦੇ ਸੀ।
ਠੀਕ ਹੈ ਜੀ।
ਫਿਰ ਉਹਦੇ ਬਾਅਦ ਨਾ ਨੌਕਰੀ ਮਿਲੀ, ਫਿਰ ਸਿਪਾਹੀ ਭਰਤੀ ਹੋਏ।
ਠੀਕ ਹੈ ਜੀ।
ਸਿਪਾਹੀ ਤੋਂ ਫਿਰ ਮਿਹਨਤ ਕਰੀ, ਫਿਰ ਇੰਸਪੈਕਟਰ ਰਿਟਾਇਰ ਹੋਏ।
ਠੀਕ ਹੈ ਜੀ।
ਉਦੋਂ ਮਤਲਬ ਟਾਈਮ ਚੰਗੇ ਸੀ, ਹੁਣ ਟਾਈਮ ਨਹੀਂ ਚੰਗੇ ਹੈਗੇ।
ਜੀ।
ਬਸ ਇਸੇ ਕਰਕੇ ਆ ਵੀ ਹੁਣ ਮਿਹਨਤ ਕਰਨੀ ਪੈਂਦੀ ਹੈ।
ਜੀ ਜੀ।
ਪਹਿਲਾਂ ਮਿਹਨਤ ਜਿਹੜੀ ਕਰੀ ਆ ਉਹ ਉਦੋਂ ਸੀ ਸਤਯੁਗ ਵਰਗਾ ਟਾਈਮ ਸੀ।
ਜੀ।
ਹਾਂ, ਉਦੋਂ ਤਾਂ।
ਅ, ਕਬੱਡੀ ਦੇ ਤੁਸੀਂ ਜਾਫੀ ਹੁੰਦੇ ਸੀ?
ਹਾਂਜੀ ਹਾਂਜੀ।
ਕੋਈ ਯਾਦਗਾਰੀ ਜੱਫਾ ਉਹ?
ਬੜੇ ਜੀ, ਕਾਲਜ ਵੀ ਖੇਡਦਾ ਰਿਹਾ ਮੈਂ ਤਾਂ।
ਜੀ। ਕੋਈ ਦੱਸੋ ਅੱਜ ਕੋਈ ਯਾਦਗਾਰੀ ਜੱਫਾ ਜਿਹੜਾ ਤੁਸੀਂ ਲਾਇਆ ਹੋਵੇ ਵੀ ਹਾਂ ਯਾਦ, ਸਭ ਤੋਂ ਔਖਾ ਪਲੇਅਰ ਫੜਨਾ ਕਿਹੜਾ ਹੁੰਦਾ ਜੀ ਤੁਹਾਨੂੰ?
ਹਾਂਜੀ ਹਾਂਜੀ। ਸਾਡੇ ਤਾਂ ਵੀ ਜਿਵੇਂ ਸੰਤ ਸੀ ਪਸਿਆਣੇ ਵਾਲਾ, ਇੱਕ ਜੀਤ ਸੀ ਆਪਣਾ, ਭੁੱਲ ਗਿਆ ਉਹਦਾ ਨਾਮ, ਮਸ਼ਹੂਰ ਸੀ ਪਸਿਆਣੇ ਵਾਲਾ, ਕੀ ਸੀ।
ਜੀ।
ਛਾਲ ਮਾਰਨ ਵਾਲਾ ਤਾਂ
ਹਾਂ ਹਾਂ, ਗੁਲਾਬਾ, ਚਲੋ ਕਈ ਸੀ। ਹਾਂ ਜੀ ਹਾਂ, ਅਸੀਂ ਚਨਾਥਲ ਖੇਡਦੇ ਰਹੇ, ਚਨਾਥਲ ਬੜਾ ਟੂਰਨਾਮੈਂਟ।
ਅੱਛਾ ਜੀ।
ਹਾਂਜੀ
ਠੀਕ ਹੈ।
ਬਲਵਿੰਦਰ ਸਿੰਘ ਟਿੱਡੂ
ਠੀਕ ਹੈ ਜੀ।
ਹਾਂਜੀ ਹਾਂ, ਉਹ ਪੂਰਾ ਉਹ ਤਾਂ ਖੁੱਲ੍ਹਾ ਸੀ।
ਬਈ ਉਦੋਂ ਫਿਰ ਥੱਪੜ ਥੁੱਪੜ ਪੂਰੇ ਚੱਲਦੇ ਹੁੰਦੇ ਸੀ ਕਬੱਡੀ 'ਚ?
ਤਾਂ ਜੀ ਬਾਹਾਂ ਝਾੜ ਕੇ ਹੀ ਫੜਦੇ ਸੀ,
ਹਾਂਜੀ ਹਾਂ।
ਇਹ ਤਾਂ ਕਟਾਈਓ ਕਰਦੇ ਸੀ ਜੀ।
ਫੜਦੇ ਨਹੀਂ ਸੀ,
ਹੂੰ।
ਅੱਛਾ ਜੀ।
ਆਇਓ ਰੋਕ ਕੇ ਹੀ ਖੜਾਉਣਾ ਵੀ ਮੈਂ ਖੜ ਗਿਆ।
ਉਹ ਅਸੀਂ ਨਾ ਡੀ ਪੀ ਆਈ ਹੁੰਦਾ ਧੀਰਾ, ਆਪਣਾ ਧੀਰਾ ਇੱਥੇ ਸਰਹੰਦ ਕੋਲ ਪਿੰਡ ਆ ਉਹਨਾਂ ਦਾ, ਉਹ ਤੋਂ
ਠੀਕ ਹੈ ਜੀ।
ਚਲਾਓ ਇੱਕ ਅੱਧੀ ਸਾਥੀ ਪੂਰੀ ਖੁੱਲ ਕੇ
ਉਦੋਂ ਸਿੱਖੇ ਸੀ।
ਠੀਕ ਹੈ ਜੀ।
ਹਾਂ, ਉਹ ਤੇ ਸਿੱਖਿਆ ਵੀ ਇਹਨੂੰ ਕਹਿੰਦੇ ਵੀ ਕੱਟ ਮਾਰਨਾ, ਬਾਹਾਂ ਝਾੜਨੀਆਂ, ਮਾਰ ਕੇ ਫਿਰ ਫੜਨਾ, ਜਾਂ ਫਿਰ ਜੇ ਨਹੀਂ ਤਾਂ ਅਗਲਾ ਹੇਠਾਂ ਹੀ ਗਿਰ ਜਾਂਦਾ ਸੀ।
ਠੀਕ ਹੈ ਜੀ।
ਹਾਂ, ਇਹ ਚੱਕਰ ਸੀ ਬਸ ਉਦੋਂ।
ਕੱਟ ਮਾਰ ਕੇ ਪੈਰਾਂ 'ਚ ਮਾਰਦੇ।
ਹਾਂ, ਜਾਂ ਉਹਦਾ ਉਹਨੇ ਖੜ ਜਾਣਾ ਬਸ ਵੀ ਮੈਂ ਨਹੀਂ ਉਹ ਕਰਨਾ।
ਕੋਈ ਜੀ ਇੱਕ ਅੱਧੀ ਕੋਈ ਯਾਦਗਾਰੀ ਕਬੱਡੀ ਦਾ ਜੱਫਾ ਸਾਨੂੰ ਦੱਸੋ ਵੀ ਹਾਂ ਉਦੋਂ ਆਹ ਚੀਜ਼ ਹੋਈ ਸੀਗੀ
ਕੋਈ ਬੱਲੇ ਬੱਲੇ ਜਿੱਤੇ।
ਹਾਂ, ਉਹ ਚਨਾ ਚਨਾਥਲੇ ਹੋਈ ਸੀ, ਉੱਥੇ ਸਾਨੂੰ ਮਿਲਿਆ ਸੀ ਟਾਈਮ ਕੋਈ ਸਾਢੇ ਸੱਤ ਮਿੰਟ, ਸਾਢੇ ਸੱਤ।
ਜਿੱਥੇ ਬੱਲੇ ਬੱਲੇ ਹੋ ਗਈ ਸੀ, ਸੁਰਿੰਦਰ ਸੁਰਿੰਦਰ ਹੋ ਗਿਆ ਸੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਪਸਿਆਣੇ ਦਾ ਸੀ ਉਹ, ਮੈਂ ਨਾਂ ਹੀ ਭੁੱਲੀ ਜਾਂਦਾ ਪਲੇਅਰ ਦਾ, ਬਹੁਤ ਤਕੜਾ ਪਲੇਅਰ ਸੀ।
ਠੀਕ ਹੈ ਜੀ।
ਉਹਨੇ ਮੈਂ ਆਉਣ ਸਾਰ ਜਦੋਂ ਆਇਆ ਬਹੁਤ ਮਿੱਤਰ ਦਾ ਦੁੱਗਣਾ, ਅਸੀਂ ਤਾਂ ਊਂ ਛੋਟੇ ਲੱਗਦੇ ਸੀ ਨਾ, ਪਤਲੇ ਸੀ, ਕਾਲਜ ਪੜ੍ਹਦੇ ਸੀ ਉਦੋਂ।
ਜੀ। ਜੀ।
ਅੰਗਰੇਜ਼ ਗੁਰੂ ਤਾਂ ਨਹੀਂ ਤਾਂ ਨੌ।
ਨਾ ਨਾ, ਬੜਾ ਮਸ਼ਹੂਰ ਪਲੇਅਰ ਸੀ ਉਹ।
ਜੀ।
ਉਹਦੇ ਮੈਂ ਆਉਣ ਸਾਰ ਮਾਰੀ ਧੌਣ, ਉਹ ਮੰਨਿਆ ਹੋਇਆ ਸੀ, ਹੁਣ ਮੈਨੂੰ ਉਹਦਾ ਪਤਾ ਨਹੀਂ ਵੀ ਕੌਣ ਆ ਇਹ।
ਅੱਛਾ ਜੀ।
ਮੈਂ ਤਾਂ ਆਪਣੀ ਆਉਣੀ ਸਪੀਡ ਨਾਲ ਖੇਡਦਾ ਸੀ।
ਠੀਕ ਹੈ ਜੀ।
ਉਹ ਗਿਰ ਗਿਆ ਜੀ ਪਰਲੇ ਪਾਸੇ, ਹੇਠਾਂ ਗਿਰ ਗਿਆ ਉਹ।
ਠੀਕ ਹੈ ਜੀ। ਜੀ।
ਕਹਿੰਦਾ ਮੈਨੂੰ ਨਾ ਮੇਰੇ ਨਾਲ ਕਹਿੰਦਾ ਬਸ ਕਰੀ, ਕਹਿੰਦਾ ਮੈਂ ਤਾਂ ਹੱਥ ਖੜੇ ਕਰਤੇ ਉਹਨੇ, ਗਿਰੇ ਵੀ ਨਹੀਂ।
ਠੀਕ ਹੈ।
ਉਹ ਬੱਲੇ ਬੱਲੇ ਹੋ ਗਈ ਬਾਹਰ ਉੱਥੇ ਆਪਣੇ ਜਿਹੜੀ ਸਟੇਜ ਸੀ।
ਬਿਲਕੁਲ ਜੀ।
ਹਾਂ, ਜਿਹੜਾ ਜਾਂ ਪਸਿਆਣੇ ਵਾਲਾ ਸੀ, ਆਹੀ ਤੁਹਾਨੂੰ ਦੱਸਿਆ, ਉਹ ਯਾਰ ਮਾਰਨੀ ਕੱਟ, ਪੈਰਾਂ 'ਚ ਗਿਰ ਗਿਆ, ਕਹਿੰਦੇ ਵੀ ਇਹ ਨਹੀਂ ਕਿਸੇ ਨੂੰ ਛੱਡਦਾ ਹੈਗਾ।
ਜੀ। ਠੀਕ ਹੈ।
ਹਾਂ,
ਅ, ਸਭ ਤੋਂ ਵੱਡਾ ਇਨਾਮ ਤੁਹਾਨੂੰ ਕਿਹੜਾ ਮਿਲਿਆ ਫਿਰ, ਕਿਹੜਾ ਜਿੱਤੇ ਤੁਸੀਂ ਇਨਾਮ?
ਜਿੱਤ ਤਾਂ ਮੈਂ ਆਪਣੇ ਕਾਲਜ 'ਚ ਜ਼ਿਆਦਾ ਰਿਹਾ, ਉੱਥੇ ਮੈਂ ਬੈਸਟ ਐਥਲੀਟ ਵੀ ਰਿਹਾ।
ਠੀਕ ਹੈ ਜੀ।
ਹਾਂਜੀ, ਪੰਜਾਬ ਕਾਲਜ ਦਾ।
ਜੇ ਅੱਜ ਫਿਰ ਤੁਹਾਡੇ ਜੱਫੇ ਪਵਾ ਦਈਏ?
ਨਾ ਨਾ, ਹੁਣ ਕਾਹਦੇ ਜੱਫੇ ਰਹਿ ਗਏ, ਮੈਨੂੰ ਮੈਨੂੰ ਰਿਟਾਇਰ ਹੋਏ ਨੂੰ ਇੰਸਪੈਕਟਰ ਨੂੰ ਮੇਰੇ ਖਿਆਲ ਅੱਜ ਅੱਜ ਚੌਦਾਂ ਸਾਲ ਹੋਣ ਵਾਲੇ, ਚੌਦਾਂ ਸਾਲ ਛੇ ਮਹੀਨੇ ਹੋ ਗਏ।
ਕੋਈ ਨਾ, ਅੱਜ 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 ਫਿਰ ਅੱਜ ਫਿਰ ਥੋੜੇ ਜੀ ਜੀ। ਉਹ ਤਾਂ ਚਲੋ ਕਹਿੰਦੇ ਗੇਮ ਤਾਂ ਜਾਂਦੀ ਨਹੀਂ ਨਾ ਜਦ।
ਨਹੀਂ ਹੁਣ ਹੂੰ।
ਹਾਂਜੀ ਹਾਂਜੀ ਜੀ ਜੀ।
ਗਰੀਬੀ ਦਾ ਵਿੱਚ ਪਲ ਕੇ, ਸਭ ਤੋਂ ਵੱਡੀ ਗੱਲ, ਗਰੀਬੀ ਦਾ ਵਿੱਚ ਪਲ ਕੇ ਇਹਨਾਂ ਨੇ ਸਰੀਰ ਨੂੰ ਸਾਂਭਿਆ, ਪੜ੍ਹਾਈ ਮੁਕੰਮਲ ਕੀਤੀ ਤੇ ਫਿਰ ਨਾ ਮਾਣ ਖੱਟਿਆ ਇਸ ਗੇਮ ਦੇ ਵਿੱਚ। ਪਰ ਗੇਮ ਦਾ ਇਜ਼ਾਫਾ ਸਰਕਾਰ ਵੱਲੋਂ ਕੋਈ ਨਹੀਂ ਮਿਲਿਆ। ਇਸ ਤਰ੍ਹਾਂ ਦੇ ਪਲੇਅਰਾਂ ਨੂੰ ਮਿਲਣਾ ਚਾਹੀਦਾ, ਮਤਲਬ ਰੂਟੀਨ ਦੇ ਵਿੱਚ ਇਹਨਾਂ ਦੀ ਪ੍ਰਮੋਸ਼ਨਾਂ ਜਾਂ ਭਰਤੀ ਹੋਈ ਹੈ।
ਅੱਜ ਅੱਜ ਤੁਸੀਂ ਚਾਰ ਪੰਜ ਪਲੇਅਰ ਬੈਠੇ ਹੋ ਰਹੇ ਹਨਾ ਕਬੱਡੀ ਦੇ, ਤੇ ਅੱਜ ਥੋੜੇ ਠੰਡ ਜੀ ਵੀ ਹੈਗੀ, ਥੋੜੇ ਗਰਮ ਆਪਾਂ ਕਰਦੇ ਆਂ, ਪਾ ਕੇ ਦੇਖੀਏ ਫਿਰ ਰੇਡ ਰੂਡ।
ਉਹ ਗਏ ਜ਼ਮਾਨੇ ਹੁਣ ਤਾਂ।
ਕੋਈ ਨਾ ਜਮਾਨੇ ਨੀ ਗੇ, ਤੁਸੀਂ ਮਾੜਾ ਜਿਹਾ ਸਰੀਰ ਨੂੰ ਵਾਰਮ ਅਪ ਕਰੋ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ PTC News ਦਾ, ਜਿਹੜੇ ਸਾਡੇ ਪਿੰਡ ਆਏ ਹੈ ਪਿਛਲਾ ਪਿਛੋਕੜ ਪੁੱਛਣ ਵਾਸਤੇ, ਠੀਕ ਹੈ ਨਹੀਂ?
ਜੀ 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 ਜੀ
ਬਾਕੀ ਜੋ ਤੁਸੀਂ ਕਹਿੰਦੇ ਆ ਸਾਰਾ ਕੁਝ ਤੁਹਾਨੂੰ ਦੱਸੇ ਦਿੱਤਾ, ਠੀਕ ਹੈ ਨਹੀਂ?
ਜੀ ਜੀ
ਇਹ ਪਿੰਡ ਬਹੁਤ ਪੁਰਾਣਾ ਹੈ।
ਜੀ
ਤਿੰਨ ਬਜ਼ੁਰਗ ਉਰੇ ਧੌਲੇ ਤਪੇ ਤੇ ਆਏ ਤੇ ਬਠਿੰਡੇ ਚੋਂ, ਧਾਲੀਵਾਲ ਗੋਤ ਹੈ, ਤਿੰਨ ਬਜ਼ੁਰਗਾਂ ਦੀ ਔਲਾਦ ਆ ਸਾਰਾ ਪਿੰਡ, ਬਾਕੀ ਤਿੰਨ ਪਰ ਪਰਿਵਾਰਾਂ ਦਾ ਸਾਰਾ ਪਿੰਡ ਹੈ, ਠੀਕ ਹੈ ਨਹੀਂ?
ਜੀ। ਠੀਕ ਹੈ ਜੀ। ਜੀ ਠੀਕ ਹੈ ਜੀ। ਜੀ ਜੀ।
ਠੀਕ ਹੈ ਨਹੀਂ?
ਬਈ ਪਿੰਡ ਦਾ ਨੈਣਾ ਨਾਮ ਕਿਵੇਂ ਪਿਆ ਇਹ ਦੱਸੋ।
ਪਿੰਡ ਦਾ ਨੈਣਾ ਨਾਮ ਤਾਂ ਦੇਖੋ ਇਹਦੇ ਬਾਰੇ ਇੰਨਾ ਸਾਨੂੰ ਪਤਾ ਨਹੀਂ ਹੈਗਾ, ਪਰ ਸਾਡੇ ਜਿਹੜੇ ਬਜ਼ੁਰਗ ਸੀ ਨਾ ਉਹ ਧੌਲੇ ਤਪੇ ਤੇ ਆਏ ਸੀ ਇੱਥੇ, ਡੰਗਰ ਡੁੰਗਰ ਚਾਰਦੇ ਹੌਲੀ ਹੌਲੀ ਬਜ਼ੁਰਗ ਸਾਨੂੰ ਦੱਸਦੇ ਆ।
ਜੀ ਜੀ ਜੀ
ਤੇ ਇੱਥੇ ਨਾ ਬਹੁਤ ਕ- ਕੱਖ ਕੁੱਖ ਹੁੰਦਾ ਸੀ, ਕਿਉਂ ਅੱਗੇ ਪਹਿਲਾਂ ਦੱਸਦੇ ਬਜ਼ੁਰਗ ਸਾਨੂੰ ਵੀ ਇੱਥੇ ਕੋਈ ਐਡੀ ਆਮਦਨ ਤਾਂ ਹੁੰਦੀ ਨਹੀਂ ਸੀ, ਡੰਗਰ ਡੁੰਗਰ ਰੱਖ ਕੇ ਗੁਜ਼ਾਰਾ ਕਰਦੇ ਸੀ।
ਜੀ
ਅਸੀਂ ਕਹਿੰਦੇ ਵੀ ਤਿੰਨ ਬਜ਼ੁਰਗ ਅਸੀਂ ਕਹਿੰਦੇ ਵੀ ਇੱਥੇ ਅਸੀਂ ਸਾ- ਇਸ ਪਿੰਡ ਦੇ ਆਏ ਤੇ ਉਹਨਾਂ ਤਿੰਨ ਪਿੰਡਾਂ ਦੀ ਉਹ ਬੈਠੇ ਆ ਉਰੇ ਤਕਰੀਬਨ ਸਾਰੇ ਜਣੇ, ਮੈਨੂੰ ਪਤਾ ਵੀ ਕਿਹੜੇ ਕਿਹੜੇ ਬੁੱਢਿਆਂ ਬੁੱਢਿਆਂ ਦੇ ਵਿੱਚ ਤੇ ਹੈ, ਤੇ ਉਹ ਅੱਗੇ ਤੇ ਅੱਗੇ ਚੱਲਦੇ ਚਲੇ ਗਏ।
ਜੀ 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 ਜੀ। ਠੀਕ ਹੈ ਜੀ।
ਸਾਨੂੰ ਦੱਸਦੇ ਰਹਿੰਦੇ ਸੀ ਬਜ਼ੁਰਗ ਇਹ ਪਿੰਡ ਦੇ ਇਤਿਹਾਸ ਬਾਰੇ ਕਿਆ ਹੈ ਕਿਆ ਨਹੀਂ, ਠੀਕ ਹੈ ਨਹੀਂ?
ਜੀ
ਤੇ ਇਸ ਕਰਕੇ ਜਿਹੜਾ ਸਾਡਾ ਬਾਬਾ ਸੀ ਉਹ ਅ, ਜੈਲਦਾਰ ਸੀ, ਸਬੈਦਪੁਰ ਸੀ ਚੰਨਣ ਸਿੰਘ, ਤੇ ਉਸ ਟਾਈਮ ਵਿੱਚ ਮੈਟ੍ਰਿਕ ਪਾਸ ਸੀਗਾ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਜ਼ੁਰਗ ਸਾਡੇ ਜਿਹੜੇ ਸੀਗੇ ਉਹ ਸਿਰਫ ਪੰਜਵੀਂ ਪਾਸ ਕਰੇ, ਕਿਉਂਕਿ ਸਾਡੇ ਦਾਦਾ ਜੀ ਦੀ ਡੈਥ ਉੱਨੀ ਸੌ ਸੰਤਾਲੀ ਦੇ ਵਿੱਚ ਹੋ ਗਈ, ਅਸੀਂ ਦੇਖਿਆ ਨਹੀਂ ਹੈਗਾ ਆਪਣਾ ਦਾਦਾ।
ਠੀਕ ਹੈ ਜੀ।
ਉਹ ਵੀ ਕਬੱਡੀ ਕ੍ਰਿਕਟ ਦੇ ਆਪਣਾ ਕ- ਇਹਦੇ ਹਾਕੀ ਦੇ ਪਲੇਅਰ ਸੀ ਤੇ ਕੈਪਟਨ ਸੀ। ਉਹ ਛੋਟਾ ਭਰਾ ਨੇ ਸਾਨੂੰ ਕਰਮਜੀਤ ਨੇ ਤੁਹਾਨੂੰ ਦੱਸੇ ਦਿੱਤਾ, ਉਹ ਮੇਰੇ ਤੋਂ ਛੋਟੇ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹੂੰ।
ਨਹੀਂ, ਮੈਂ ਨੈਣਾ ਪਿੰਡ ਦਾ ਨਾਮ ਮੈਨੂੰ ਥੋੜ੍ਹਾ ਜਿਹਾ ਉਹ ਆ ਦਿਲਚਸਪੀ ਵੀ ਇਹ ਨੈਣਾ ਨਾਮ ਹੀ ਕਿਉਂ ਰੱਖਿਆ ਗਿਆ?
ਦੇਖੋ ਇਹ ਤਾਂ ਸਾਨੂੰ ਇਹਦੇ ਬਾਰੇ ਦੱਸਿਆ ਨਹੀਂ ਵੀ ਨੈਣਾ ਕਿਉਂ ਰੱਖਿਆ, ਠੀਕ ਹੈ ਨਹੀਂ?
ਜੀ
ਅਸੀਂ ਤੁਹਾਨੂੰ ਪਹਿਲਾਂ ਕਹਿ ਦਈਏ ਵੀ ਕਿਉਂ ਰੱਖਿਆ, ਠੀਕ ਹੈ ਨਹੀਂ,
ਇਹ ਸਾਡੇ ਬਜ਼ੁਰਗਾਂ ਨੇ ਵੀ ਨਹੀਂ ਦੱਸਿਆ ਵੀ ਨੈਣਾ ਕਿਉਂ ਪਿਆ।
ਵੀ ਨੈਣਾ ਕਿਉਂ ਹੈ। ਪਰ ਮੈਂ ਨਹੀਂ ਬਜ਼ੁਰਗ ਪ- ਦੱਸਦੇ ਕਿਆ ਜੀ, ਤਾਂ ਪਤਾ ਹੀ ਨਹੀਂ ਹੈਗਾ ਸੀਗਾ ਵੀ ਕਿਸੇ ਨੂੰ ਵੀ ਕਾਹਤੇ ਰੱਖਿਆ, ਕਿਉਂ ਰੱਖਿਆ ਗਿਆ, ਠੀਕ ਹੈ ਨਹੀਂ? ਪਰ ਇਹਨਾਂ ਬਜ਼ੁਰਗ ਦੱਸਦੇ ਸੀ ਵੀ ਆਪਾਂ ਧੌਲੇ ਤਪੇ ਤੇ ਆਏ ਵੇ ਹਾਂ, ਇਸੇ ਤਿੰਨ ਪਿੰਡਾਂ ਦੇ ਬਜ਼ੁਰਗ ਬਜ਼ੁਰਗਾਂ ਦੀ ਇਹ ਔਲਾਦ ਹੈ ਸਾਰਾ ਪਿੰਡ ਹੈ ਜੀ।
ਜੀ। ਤੋਂ ਰੌਣਕੀ ਬਜ਼ੁਰਗ ਕਿਹੜਾ ਜੀ? ਸਭ ਤੋਂ ਰੌਣਕੀ
ਸਾਰੇ ਰੌਣਕੀ ਬਜ਼ੁਰਗ ਸੀ, ਇੱਕ ਦੂਜੇ ਨਾਲ ਮਖੌਲ ਕਰਦੇ ਰਹਿੰਦੇ ਸੀਗੇ।
ਉਹ ਪਰ ਹੁਣ ਤਾਂ ਕਰ ਨਹੀਂ ਰਹੀ ਅੱਜ ਕੋਈ ਮਖੌਲ ਮਖੂਲ ਇੱਕ ਦੂਜੇ ਦੇ ਨਾਲ, ਨਾ ਕੋਈ ਮਖੌਲ ਵਾਲੀ ਗੱਲ ਕਰ ਰਹੇ ਹੋ।
ਹੁਣ ਤਾਂ ਕਿਆ ਕਰਨਾ, ਹੁਣ ਨਹੀਂ ਮਖੌਲ ਕਰਾਉਂਦਾ ਹੀ ਨਹੀਂ ਜੀ ਕੋਈ ਹੈਗਾ, ਅਗਲਾ ਗਲ ਨੂੰ ਪੈਂਦਾ ਜੇ ਕਿਸੇ ਨੂੰ ਕਰ ਵੀ ਤਾਂ।
ਅੱਛਾ, ਨਹੀਂ ਬਜ਼ੁਰਗ ਤਾਂ ਤੁਸੀਂ ਸਾਰੇ ਉਹੀ ਹੋ।
ਬਜ਼ੁਰਗ ਤਾਂ ਬੜੇ ਖੇਲਦੇ ਸੀਗੇ, ਬਜ਼ੁਰਗਾਂ ਨੇ ਕੁਛ ਵੀ ਜੋ ਮਰਜ਼ੀ ਕਹਿ ਦੇਣਾ, ਕਿਸੇ ਨੂੰ ਕੋਈ ਗੁੱਸਾ ਨਹੀਂ ਸੀ ਕਰਦਾ। ਅਸੀਂ ਨਾ ਜਦੋਂ ਘਲਾੜੀ ਚੱਲਣੀ ਇੱਥੇ, ਜਦੋਂ ਘਲਾੜੀ ਚੱਲਣੀ ਇੱਕ ਦੂਜੇ ਨੂੰ ਮਖੌਲ ਕਰੀ ਜਾਣਾ, ਕਿਸੇ ਦਾ ਕੁਛ ਲੁਕੋ ਦੇਣਾ, ਕਿਸੇ ਦਾ ਕੁਛ ਲੁਕੋ ਦੇਣਾ, ਪਰ ਉਹ ਬਜ਼ੁਰਗ ਵੀ ਮਖੌਲ ਸਾਡੇ ਬੱਚਿਆਂ ਦਾ ਸਮਝਦੇ ਨਹੀਂ ਸੀ ਮਖੌਲ।
ਜੀ ਠੀਕ ਹੈ ਜੀ।
ਹੁਣ ਕਿਸੇ ਨੂੰ ਕਹਿ ਕੇ ਦੇਖ ਲਓ।
ਬਈ ਹੁਣ ਅਸੀਂ ਤਾਂ ਜਿਹੜੇ ਹੈਗੇ ਅਸੀਂ ਤਾਂ ਮੋਬਾਇਲ ਦੇ ਉੱਤੇ ਰੀਲਾਂ ਰੂਲਾਂ ਦੇਖ ਕੇ ਟਾਈਮ ਪਾਸ ਕਰ ਲੈਂਦੇ ਹਾਂ, ਤੁਸੀਂ ਪਹਿਲਾਂ ਕਿਵੇਂ ਟਾਈਮ ਪਾਸ ਕਰਦੇ ਹੁੰਦੇ ਸੀਗੇ?
ਦੇਖੋ, ਪਹਿਲਾਂ ਤਾਂ ਆਹੀ ਤਾਂ ਉਰੇ ਆ ਜਿਹੜਾ ਬਰੌਂਟਾ ਨਾ, ਇੱਥੇ ਅਸੀਂ ਪੀਲ ਪਲਾਂੜਾ ਖੇਡਦੇ ਹੁੰਦੇ ਸੀਗੇ ਤੇ ਗੁੱਲ ਇੱਥੇ ਨੂੰ ਲੱਤ ਦੇ ਹੇਠਾਂ ਲਿਖਾਉਣਾ, ਇਹ ਬਰੌਂਟੇ ਦੇ ਉੱਤੇ ਚੜ੍ਹ ਚੜ੍ਹ ਕੇ ਅਸੀਂ ਪੀਲ ਪਲਾਂਗੜਾ ਖੇਡਦੇ ਹਾਂ, ਜਿਹਨੂੰ ਪੀਲ ਪਲਾਂਗੜਾ ਕਹਿੰਦੇ ਹਾਂ।
ਜੀ। ਜੀ। ਜੀ ਜੀ।
ਜਾਂ ਫਿਰ ਸਾਡੇ ਕੋਲ ਇੱਕ ਥੋੜ੍ਹੀ ਜਿਹੀ ਹੁੰਦੀ ਸੀ ਗੇਂਦ ਬਣਾਈ ਵੀ ਹੁੰਦੀ ਸੀਗੀ ਇਹਦੀ ਕੱਪੜੇ ਦੀ, ਅਤੇ ਉਹਦੇ ਨਾਲ ਖੇਡਣਾ ਖੇਡੋ ਤੁਸੀਂ।
ਜੀ। ਕੱਪੜੇ ਦੀ।
ਕੋਈ ਹਾਕੀ ਹੁਕੀ ਹੈ ਨਹੀਂ ਸੀ, ਹੈ ਨਹੀਂ ਸੀ ਸਾਰਾ ਕੁਛ ਇਸ ਹੈ ਨਹੀਂ, ਉਹਨਾਂ ਨਾਲ ਅਸੀਂ ਖੇਡਦੇ ਤੇ ਸਾਰਾ ਦਿਨ।
ਗੁੱਲੀ ਡੰਡੇ। ਜੀ।
ਕਿਆ ਕੋਈ ਚੱਕਰ ਚੁੱਕਰ ਦੇ ਚਲਾਈ ਜਾਣੇ ਵੀ ਜਿਹੜੇ ਵੀ ਸਾਰਾ ਦਿਨ ਸਾਰਾ ਦਿਨ ਦੌੜੇ ਭੱਜੀ ਫਿਰ ਜੇ, ਕੋਈ ਹੈ ਨਹੀਂ ਸੀ।
ਜੀ। ਹੁਣ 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 ਕਿਵੇਂ ਟਾਈਮ ਪਾਸ ਕਰਦੇ ਹੋ ਫਿਰ ਤੁਸੀਂ?
ਹੁਣ ਟਾਈਮ ਤਾਂ ਦੇਖੋ, ਹੁਣ ਤਾਂ ਟਾਈਮ ਤਾਂ ਕਿਆ ਕਰਨਾ, ਹੁਣ ਬੈਠੇ ਆ, ਆਪਣੀ ਮੇਰੀ ਪਝੱਤਰ ਸਾਲ ਦੀ ਉਮਰ ਹੋ ਗਈ, ਠੀਕ ਹੈ ਨਹੀਂ?
ਜੀ ਜੀ।
ਅਤੇ ਹੁਣ ਹਾਂ ਪਝੱਤਰ ਸਾਲ ਦੀ ਹੋ ਗਈ, ਹੁਣ ਛਿਹੱਤਰਵਾਂ ਸਾਲ ਲੱਗ ਜਾਣਾ, ਅਤੇ ਹੁਣ ਤਾਂ ਵਾਹਿਗੁਰੂ ਵਾਹਿਗੁਰੂ ਕਰੀਦਾ ਆਪਣਾ ਘਰ ਬੈਠ ਕੇ ਬਈ, ਹੋਰ ਕੋਈ ਕੰਮ।
ਜੀ। ਜੀ ਜੀ। ਲੋਹੜੀ ਪਹਿਲਾਂ ਕਿਵੇਂ ਲੋਹੜੀ ਮਨਾਉਂਦੇ ਹੁੰਦੇ ਸੀ ਪਹਿਲਾਂ?
ਪਹਿਲਾਂ ਲੋਹੜੀ ਬਣਾਉਣ ਦੀ ਜੀ ਪਾਥੀਆਂ ਇਕੱਠੀਆਂ ਕਰਨੀਆਂ ਸਾਰੇ ਬੱਚਿਆਂ ਨੇ, ਪਿੰਡ ਦਿਆਂ ਨੇ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਮਲਕੀਤ ਸਿੰਘ ਨੇ ਦੱਸਿਆ ਵੀ ਅਸੀਂ ਲੋਹੜੀਆਂ ਇਕੱਠੀ ਲਾ ਕੇ ਉਰੇ ਪਾਥੀਆਂ ਲਾ ਕੇ ਕਰਦੇ ਸੀ, ਇਕੱਠੇ ਹੁੰਦੇ ਸੀਗੇ ਇੱਕ ਜਗ੍ਹਾ 'ਤੇ, ਸਾਰੇ ਘਰਾਂ 'ਤੇ ਪਾਥੀਆਂ ਦੇ ਗੋਹਿਆਂ 'ਤੇ ਲਾ ਲਾ ਕੇ ਬੜੀ ਬੜੀ ਪਾਥੀ ਇੱਥੇ ਇੱਥੇ ਲੋਹੜੀ ਬਾੜਦੇ ਸੀ ਅਸੀਂ ਜਗ੍ਹਾ 'ਤੇ,
ਜੀ ਜੀ। ਜੀ ਜੀ।
ਘਰਾਂ ਘਰਾਂ ਜਾ ਕੇ ਮੰਗਣਾ ਵੀ ਹੈ, ਜਾ ਕੇ
ਹੈ ਨਹੀਂ?
ਹੁਣ
ਮੰਗਦੇ ਵੀ ਸੀ ਜਾ ਕੇ ਘਰਾਂ 'ਚ ਲੋਹੜੀ ਨੂੰ ਆਪਾਂ।
ਠੀਕ ਹੈ ਜੀ।
ਮੇਰਾ ਨਾਂ ਹੈ ਸੂਬੇਦਾਰ ਜਸਪਾਲ ਸਿੰਘ ਜੀ।
ਜੀ।
ਮੈਂ ਇੱਥੇ ਪੜ੍ਹ ਕੇ ਗਿਆ, ਇੱਥੇ ਖੇਡਦੇ ਗਏ ਹਾਂ, ਅਸੀਂ ਇਕੱਠੇ ਵੀ ਖੇਡਦੇ ਰਹੇ ਮੈਂ ਉਹਨਾਂ ਨਾਲ, ਵੀਰ ਉਹਨਾਂ ਨਾਲ।
ਠੀਕ ਹੈ ਜੀ।
ਠੀਕ ਹੈ ਜੀ। ਮੈਂ ਨੈਸ਼ਨਲ ਖੇਡਿਆ ਆਰਮੀ ਦੇ ਵਿੱਚੋਂ ਜੀ, ਬੜੌਦੇ ਹੋਈ ਸੀ ਸਾਡੀ।
ਠੀਕ ਹੈ ਜੀ। ਕਿਹੜੀ ਗੇਮ ਕਿਹੜੀ ਜੀ?
ਮੈਂ ਕਬੱਡੀ ਖੇਡਦਾ ਸੀ, ਹਾਕੀ ਖੇਡਦਾ, ਦੋਵੇਂ ਗੇਮਾਂ ਮੇਰੀਆਂ ਟੌਪ ਸੀ।
ਇਹ ਕਬੱਡੀ। ਠੀਕ ਹੈ ਜੀ।
ਨੈਸ਼ਨਲ ਕਬੱਡੀ ਮੇਰੀ ਖੇਡਦਾ ਸੀ ਜੀ ਮੈਂ, ਅਤੇ ਚੰਗੇ ਜੱਫੇ ਮਾਰਦੇ ਸੀ।
ਜੀ।
ਹਰਦੀਪ ਸਿੰਘ ਆ ਜਿਹੜਾ ਅਰਜਨਾ ਵਾੜ ਅੱਜ ਅੰਮ੍ਰਿਤਸਰ ਦਾ ਮੁੰਡਾ, ਜਾਣਦੇ ਨੇ, ਸੁਖਵਿੰਦਰ ਸੁੱਖੀ ਹੈ ਜੀ।
ਜੀ ਜੀ। ਹਾਂਜੀ ਹਾਂਜੀ।
ਹਾਂਜੀ, ਜਿਹੜਾ ਕੋਚ ਰਿਹਾ ਜਲੰਧਰ, ਅਸੀਂ ਉਹ ਇਕੱਠੀ ਟੀਮ ਸੀ ਸਾਡੀ ਜਦੋਂ ਅਸੀਂ ਇੰਡੀਆ ਲੈਵਲ ਦੇ ਉੱਤੇ ਨੈਸ਼ਨਲ ਖੇਡ ਕੇ ਆਏ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਅਸੀਂ ਉੱਥੇ ਸਾਡੀ ਬੜੌਦੇ ਹੋਈ ਸੀ ਇਹ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਕੀ ਹੈ, ਸੱਭਿਆਚਾਰ ਪਰ ਨਹੀਂ ਰਿਹਾ ਬਿਲਕੁਲ। ਜਿਹੜੀ ਗੱਲ 'ਤੇ ਆਪਾਂ ਤੁਸੀਂ ਆਉਣੀ ਚਾਹੁੰਦੇ ਆ, ਸੱਭਿਆਚਾਰ ਇੱਥੇ ਪਿੰਡਾਂ ਦੇ ਵਿੱਚ ਨਹੀਂ ਰਿਹਾ, ਨਾ ਬੱਚਿਆਂ ਨੂੰ ਪਤਾ ਵੀ ਸਾਡਾ ਸੱਭਿਆਚਾਰ ਹੈ ਕੀ ਹੈ।
ਜੀ। ਜੀ। ਜੀ।
ਹੁਣ ਜਿਵੇਂ ਤੁਸੀਂ ਕਹਿ ਰਹੇ ਆ ਟੀ ਵੀ ਹੋ ਗਏ, ਹੁਣ ਟੀ ਵੀ ਵੀ ਛੱਡ ਤੇ ਮੋਬਾਇਲ ਹੋ ਗਏ। ਪਹਿਲਾਂ ਹੁੰਦੇ ਸੀ ਰੇਡੀਓ ਹੁੰਦੇ ਸੀ ਜੀ, ਟੰਡੂ ਰਾਮ ਦਾ ਪ੍ਰੋਗਰਾਮ ਸੁਣਦੇ ਸੀ, ਖੇਡ ਕੇ ਆਉਣਾ।
ਮੋਬਾਇਲ ਹੋ ਗਏ। ਜੀ। ਜੀ।
ਠੀਕ ਹੈ ਜੀ।
ਜੀ।
ਪਹਿਲਾਂ ਮੱਝਾਂ ਚਾਰਦੇ ਸੀ ਜਾ ਕੇ, ਜਿਵੇਂ ਵੀਰ ਕਹਿੰਦਾ ਪੀਲ ਮਰਾਂਗੜੇ ਖੇਲਣੇ, ਗੁੱਲੀ ਡੰਡਾ ਖੇਡਣਾ ਜਾਂ ਕਿੱਕਰ ਦੀਆਂ ਵੱਢ ਕੇ ਹਾਕੀਆਂ, ਉਹਦੇ ਨਾਲ ਅਸੀਂ ਹਾਕੀ ਖੇਡਦੇ ਰਹੇ ਹਾਂ ਜੀ ਸਕੂਲ ਦੇ ਵਿੱਚ।
ਜੀ। ਠੀਕ ਹੈ ਜੀ।
ਠੀਕ ਹੈ ਜੀ। ਕਬੱਡੀ ਖੇਡਣੀ ਅਤੇ ਛਿੱਤਰ ਵੀ ਪੈਂਦੇ ਸੀ ਮਾਸਟਰਾਂ ਤੋਂ ਵੀ ਪੜ੍ਹਦੇ ਨਹੀਂ ਤੁਸੀਂ, ਇੱਧਰ ਹੀ ਧਿਆਨ ਰੱਖਦੇ ਆ, ਭੱਜ ਜਾਣਾ ਜੀ।
ਜੀ।
ਮੈਂ ਤੁਹਾਨੂੰ ਯਾਦ ਆ ਦੱਸਦਾ, ਮੇਰਾ ਛੋਟਾ ਭਾਈ ਸੀ, ਇੱਕ ਵਾਰੀ ਅਸੀਂ ਕੀ ਕੀਤਾ, ਪੜ੍ਹਦੇ ਪੜ੍ਹਦੇ ਅਸੀਂ ਘਰੇ ਆਏ, ਫਟੇ ਪੁਰਾਣੇ ਸਾਡੇ ਕੱਪੜੇ ਪਾਏ ਜੀ, ਸਾਈਕਲ ਚੱਕਿਆ, ਕੈਂਚੀ ਜੀ ਚਲਾਈ, ਇਹ ਮੇਰੇ ਪਿੱਛੇ ਬੈਠੇ, ਅਸੀਂ ਬਸੀ ਪਹੁੰਚ ਗਏ ਆਪਣੀ ਸਿਸਟਰ ਕੋਲੇ ਜੀ।
ਜੀ। ਜੀ। ਜੀ। ਜੀ।
ਆ ਕੇ ਸਾਡੇ ਤਾਇਆ ਜੀ ਹੁੰਦਾ ਸੀ ਨਾਨਕ ਸਿੰਘ, ਉਹ ਸਾਡੇ ਇਹੋ ਜਿਹੀ ਜੁੱਤੀ ਫੇਰੀ।
ਜੀ।
ਪਹਿਲਾਂ ਕੀ ਆ, ਬੱਚੇ ਆਪਣੇ ਮਾਂ ਬਾਪਾਂ ਮੂਹਰੇ ਬੋਲਦੇ ਨਹੀਂ ਸੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਬਿਲਕੁਲ ਕੋਈ ਬੋਲਦਾ ਨਹੀਂ ਸੀ।
ਬਿਲਕੁਲ ਜੀ। ਜੀ। ਜੀ।
ਹੁਣ ਕੀ ਆ, ਆਪਾਂ ਬੱਚੇ ਨੂੰ ਕੀ ਹੁਕਮ ਮੰਨ ਕੇ ਰਾਜੀ ਨਹੀਂ, ਕਹਿਣਾ ਮੰਨਦੇ ਅੱਜ ਕੱਲ੍ਹ ਬੱਚੇ, ਦੱਸੋ ਤੁਸੀਂ।
ਬਿਲਕੁਲ ਜੀ। ਨਹੀਂ ਮੰਨਦੇ ਜੀ, ਨਹੀਂ।
ਦੂਸਰੀ ਗੱਲ ਹੈ ਜੀ, ਆਪਣਾ ਖਾਣ ਪੀਣਾ ਇਹੋ ਜਿਹਾ ਹੋ ਗਿਆ। ਪਹਿਲਾਂ ਮੱਕੀ ਦੀਆਂ ਰੋਟੀਆਂ ਬਣਾਉਂਦੇ ਸੀ, ਅੱਜ ਕੱਲ੍ਹ ਕਿਸੇ ਲੇਡੀਜ਼ ਨੂੰ, ਔਰਤ ਨੂੰ ਇਹ ਨਹੀਂ ਪਤਾ ਵੀ ਪਾਣੀ ਹੱਥੀਂ ਰੋਟੀ ਕੀ ਹੁੰਦੀ ਹੈ।
ਜੀ। ਸਹੀ ਗੱਲ ਹੈ ਜੀ, ਬਿਲਕੁਲ ਜੀ।
ਸਹੀ ਗੱਲ ਹੈ ਜੀ। ਪਾਣੀ ਹੱਥੀਂ ਰੋਟੀਆਂ ਬਣਾਉਣੀਆਂ, ਛੱਲੀਆਂ ਲਿਆਉਣੀਆਂ ਤੋੜ ਕੇ, ਕੁੱਕੜੀਆਂ ਕਹਿੰਦੇ ਸੀ ਸਾਡੇ ਇਲਾਕੇ 'ਚ ਤਾਂ ਨੈਣਾ।
ਬਈ ਇੱਕ ਤੁਸੀਂ ਹਵੇਲੀ ਦਾ ਜ਼ਿਕਰ ਕਰ ਰਹੇ ਸੀ ਪਿੰਡ ਦੇ ਵਿੱਚ ਹਵੇਲੀ, ਉਹ ਹਵੇਲੀ ਬਾਰੇ ਥੋੜ੍ਹਾ ਦੱਸੋ।
ਉਹ ਹਵੇਲੀ ਜੀ ਪੁਰਾਣੀ ਬਾਣੀਆਂ ਦੀ ਹਵੇਲੀ ਹੈ, ਅਤੇ ਉਹ ਸੇਠ ਰਹਿੰਦੇ ਸੀਗੇ ਉਹਦੇ, ਮਸ਼ਹੂਰ ਸੀ ਨੈਣਾਂ ਦੇ ਬਾਣੀਏ, ਬਹੁਤ ਜ਼ਿਆਦਾ ਮਸ਼ਹੂਰ ਸੀ।
ਜੀ। ਠੀਕ ਹੈ।
ਮਿਰਚਾਂ ਮੁਰਚਾਂ ਖਰੀਦਣੀਆਂ ਜ਼ਿਆਦਾ ਹੀ ਹੁੰਦੇ, ਪਿੰਡ ਦੇ ਵਿੱਚ ਹੀ ਖਰੀਦਦੇ ਸੀ ਉਹ, ਮਤਲਬ ਜਾਣੀ ਫਿਰ ਉਹ ਕਾਰੋਬਾਰ ਰਿਹਾ ਨਹੀਂ ਹੈਗਾ।
ਜੀ ਜੀ।
ਉਹ ਕਹਿੰਦੇ ਵੀ ਨੈਣਾ ਵਰਗਾ ਸ਼ਾਹ ਨਹੀਂ, ਗਾਣੀ ਵਰਗਾ ਗਾ ਨਹੀਂ, ਹੈ ਨਹੀਂ।
ਗੱਲ ਕਹਿ ਰਹੇ ਨੇ। ਜੀ। ਜੀ
ਜਿਹੜਾ ਸਾਡਾ ਪਿੰਡ ਗਾਣੀ ਸਾਹਿਬ ਹੈ ਨਾ, ਬੜਾ ਰੌਲੇ ਵਾਲੇ ਪਿੰਡ ਹੈ।
ਜੀ
ਉਰੇ ਵਰਗੇ ਸ਼ਾਹ ਨਹੀਂ, ਉਰੇ ਮਤਲਬ ਨੈਣਾ ਪਿੰਡ ਦਾ ਸ਼ਾਹ, ਨੈਣਾ ਵਰਗਾ ਸ਼ਾਹ ਨਹੀਂ ਸੀ ਕੋਈ। ਸਾਰੇ ਸਾਰੇ ਬਾਣੀ ਲੋਕ ਸੀ।
ਠੀਕ ਹੈ ਜੀ।
ਇਸੇ ਕਰਕੇ ਸਾਡੇ ਲੋਕ ਤੇ ਨਾ ਪਿੰਡ ਦੇ ਵਿੱਚ ਜਿਹੜੇ ਨਾ ਉਹਨਾਂ ਬਾਣੀਆਂ ਕਰਕੇ ਬਾਣੀ 'ਚ ਬੜੀ ਹਲੀਮੀ ਹੁੰਦੀ ਹੈ।
ਜੀ ਜੀ
ਇਹ ਕਫਾ ਵੀ ਦਿੰਦਾ, ਸਾਡੇ ਨਹੀਂ, ਅਸੀਂ ਨਹੀਂ ਕਹਾਉਂਦੇ ਹੈਗੇ।
ਜੀ
ਉਹਨਾਂ ਕਰਕੇ ਉਹਨਾਂ ਕਰਕੇ ਸਾਡੇ ਪਿੰਡ 'ਚ ਜ਼ਿਆਦਾ ਹਲੀਮੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ, ਠੀਕ ਹੈ ਨਹੀਂ।
ਠੀਕ ਹੈ ਜੀ।
ਅਤੇ ਉਹ ਬਾਣੀ ਸਾਰੇ ਵਿਚਾਰੇ ਕੋਈ ਚੰਡੀਗੜ੍ਹ, ਕੋਈ ਦਿੱਲੀ, ਕੋਈ ਕਿਤੇ ਚਲਿਆ ਗਿਆ, ਸਾਰੇ ਪਿੰਡ ਖਾਲੀ ਹੋ ਗਿਆ।
ਠੀਕ
ਉਹਨਾਂ ਦੀਆਂ ਹਵੇਲੀਆਂ ਪਈਆਂ, ਉਹ ਢਹਿ ਗਈਆਂ ਢੇਰ ਸਾਰੀਆਂ, ਠੀਕ ਹੈ ਨਹੀਂ।
ਠੀਕ ਹੈ ਜੀ।
ਪੁਰਾਣੀ ਹਵੇਲੀ ਪਈ ਆ ਉਹਨਾਂ ਦੀ, ਕੰਧਾਂ ਕੰਧਾਂ ਖੜ੍ਹੀਆਂ ਥੋੜ੍ਹੀਆਂ ਜਿਹੀਆਂ, ਬਾਕੀ ਢਹਿ ਢੁ ਗਈਆਂ, ਹੈ ਨਹੀਂ।
ਠੀਕ।
ਬਾਕੀ ਤਾਂ ਚਲੇ ਗਏ ਸਾਰੇ, ਖਾਲੀ ਹੋ ਗਏ।
ਇਹ ਸੀ ਪਿੰਡ ਨੈਣਾ ਦੀ ਸੱਥ। ਬਹੁਤ ਸੋਹਣੀਆਂ ਗੱਲਾਂ ਹੋਈਆਂ, ਮੈਨੂੰ ਤਾਂ ਬਹੁਤ ਮਜ਼ਾ ਆਇਆ। ਤੁਹਾਨੂੰ ਕਿੱਦਾਂ ਲੱਗੀ ਸੱਥ, ਤੁਸੀਂ ਵੀ ਦੱਸੋ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC News, ਪਿੰਡ ਨੈਣਾ।